ਹੋ ਪਾਵਾਂ ਤਿਲ ਕੀੜਿਆਂ ਦੇ ਭਵਣ ਨੂੰ ਨੀ ਮੇਰਾ ਜੀ ਕਰਦਾ, ਤੈਨੂੰ ਘੁੱਟ ਕੇ ਕਾਲਜੇ ਲਾਉਣ ਨੂੰ ਨੀ ਮੇਰਾ ਜੀ ਕਰਦਾ, ਹਾਏ ਨੀ ਮੇਰਾ ਜੀ ਕਰਦਾ, ਬਿੱਲੋ ਨੀ ਮੇਰਾ ਜੀ ਕਰਦਾ। ਖਾਧੀ ਆ ਮੇਰੇ ਸਾਲੇ ਦੇ ਦੋ ਚਮਚੇ, ਮੇਰੇ ਸਾਲੇ ਨਜ਼ਾਰਾ ਦੇ ਰਹੇ ਆ। ਮਾਲ ਵਧੀਆ ਓਏ, ਮਾਲ ਵਧੀਆ ਕਰਨੈਲ ਪੁੱਤ, ਮਾਲ ਬਾਹਲਾ ਵਧੀਆ ਓਏ। ਮੈਂ ਮਸਦੀਕ ਦਾ ਗੱਡ ਦੇ ਹੁਣ। ਹੋ ਖੁੱਲ੍ਹੇ ਕੇਸ ਬੰਨ੍ਹਾਂ ਸਿਰ ਰੱਖ ਪੱਟ ਤੇ, ਮਾਰੀ ਵੇ ਗੜਾਸੀ ਤੇਰੀ ਕੀਹਨੇ ਲੱਤ ਤੇ, ਢਿੰਗੜ ਤੇ ਧਾਰ ਲਏ ਚਾਰੇ ਨੀ ਹੁਣ ਮੇਰੇ, ਨੀ ਹੁਣ ਮੇਰੇ, ਮੇਰੇ ਸਾਲੇ ਦੇ, ਮੇਰੇ ਸਾਲਾ ਜੱਤੀ ਵੱਜਦਾ ਤੁਰਿਆ ਆਉਂਦਾ। ਸਮਾਨ ਹੋਵੇ ਵਧੀਆ, ਨਸ਼ਾ ਆਇਆ ਹੋਵੇ ਸਰੀਰ ਨੂੰ ਮੇਰਾ ਸਾਲਾ 100%। ਫੇਰ ਵੇਖ ਗਿੜਦਾ ਪੈਂਦਾ ਨੀ ਮੇਰੇ ਹਾਣ ਦੀਏ, ਵੇਖ ਫੇਰ ਗਿੜਦਾ ਪੈਂਦਾ। ਕਣਕ ਤਾਂ ਮੇਰੇ ਸਾਲੇ ਦੀ ਵੀ ਐਤਕੀਂ ਬੁਰਾ ਹਾਲ ਹੋਇਆ ਪਿਆ। ਚੱਲ ਆਪਾਂ ਨੂੰ ਕੀ ਐ। ਤੇਰੇ ਤੇਰੇ ਲਈ ਤੇਰੇ ਦੀ ਅੱਖ ਮੇਰੇ।
ਹੋਰ ਕਿਵੇਂ ਆ ਕੈਲਿਆ?
ਓ ਵਧੀਆ ਗੋਪੀ, ਕਿਵੇਂ ਆ?
ਠੀਕ ਆ, ਤੁਸੀਂ ਦੱਸੋ?
ਵਧੀਆ, ਬਸ ਮੇਰੇ ਸਾਲੇ ਦੇ ਨਜ਼ਾਰੇ ਆ ਰਹੇ ਆ, ਆ ਰਹੇ ਆ।
ਐਤਕੀਂ ਕੈਲਿਆ ਕਣਕਾਂ ਬਿਰਲੀਆਂ ਜਾਂ ਕਿਵੇਂ ਨੇ?
ਕਣਕਾਂ ਜਿਹੜੀਆਂ ਬਿਰਲੀਆਂ ਹੋ ਰਹੀਆਂ, ਇੱਕ ਤਾਂ ਘੋਰ ਕਲਯੁਗ ਆ ਗਿਆ। ਇੱਥੋਂ ਪਤਾ ਲੱਗਦਾ ਗੋਪੀ ਦੁਨੀਆ ਦਾ ਐਂਡ ਹੋਣ ਵਾਲਾ ਹੈ। ਜਦੋਂ ਯਾਰ ਇਹੋ ਜਿਹੀ ਧਰਤੀ ਤੇ ਫਸਲ, ਅੱਗੇ ਕਹਿੰਦੇ ਸੀ ਨਾ, ਬੰਦਾ ਮਾਰ ਕੇ ਨੱਪ ਦੇ, ਬੰਦਾ ਹਰਾ ਹੋ ਜੂ ਪੰਜਾਬ ਦੀ ਧਰਤੀ 'ਚ। ਹੁਣ ਤਾਂ ਯਾਰ ਫਸਲਾਂ ਹੀ ਹੋਣੋਂ ਹਟ ਗਈਆਂ। ਮੇਰੇ ਸਾਲੇ ਦੀ ਕਦੇ ਸੁਣਿਆ ਸੀ ਵੀ ਕਣਕ ਨੂੰ ਸੁੰਡ ਲੱਗ ਗਏ?
ਹੋਰ ਐਤਕੀਂ ਤਾਂ ਬਾਹਲਾ ਮੰਦੇ।
ਬੜਾ ਬੁਰਾ ਹਾਲ ਹੈ ਯਾਰ, ਕਿਸਾਨ ਕੀ ਕਰਨਗੇ ਯਾਰ? ਟੈਨਸ਼ਨ ਹੈ, ਮੈਂ ਕਈ ਵਾਰੀ ਸੋਚ ਕੇ ਨਾ ਰੋਨਾ ਆਪ ਵੀ ਇਹ ਕੀ ਹੋ ਰਿਹਾ ਸਾਲਾ ਟਰੋਲ, ਚੱਕਰ ਕੀ ਹੈ ਸਾਲਾ ਵਿੱਚੇ। ਫਿਰ ਆਪਾਂ ਨੂੰ ਕੀ, ਉਹ ਕਹਿੰਦੇ ਹੁੰਦੇ ਆ ਭਾਵੇਂ ਜਾਂਦੀ ਰੰਡੀ ਹੋ ਜੇ, ਲਾਗੀਆਂ ਨੇ ਲਾਗ ਲੈਣਾ, ਠੀਕ ਹੈ ਨਾ, ਆਪਣਾ ਡੂੜ ਪੱਕਾ। ਪਰ ਫੇਰ ਵੀ ਜੇ ਖੇਤ ਨੂੰ ਬਾੜ ਖਾਣ ਲੱਗ ਜੇ ਨਾ, ਖੇਤ ਕਾਮਯਾਬ ਨਹੀਂ ਹੁੰਦੇ। ਇਹ ਤਾਂ ਮੈਂ ਬਾੜ ਹੈ, ਫਿਕਰ ਮੈਨੂੰ ਵੀ ਹੈ। ਜੇ ਉਹਦੇ ਕਹਿਣੇ ਕੋ ਦੇਗ ਪੱਕੂਗੀ ਤਾਂ ਦੇਗ ਮਿਲੂਗੀ, ਜੇ ਦੇਗ ਪੱਕੂਗੀ ਨਹੀਂ ਮਿਲੂਗੀ ਟੱਟੂ। ਹੋਰ ਸੁਣਾ ਕਿਵੇਂ ਆ?
ਤੁਸੀਂ ਦੱਸੋ।
ਦੇਸੀ ਭਾਈ ਵੀ ਆ, ਕੱਲ੍ਹ ਨੂੰ ਕੱਢਣੀ ਆ ਮੇਰੇ ਸਾਲੇ ਦੀ ਪਹਿਲੇ ਤੋੜ ਦੀ।
ਇਹ ਤਾਂ ਨਜ਼ਾਰਾ ਆ ਜੂ।
ਤੇਰੇ ਨਾਲ ਯਾਰੀ ਐ, ਆ ਜੀਂ ਕੱਲ੍ਹ ਨੂੰ ਦੋ ਦੋ ਪੈਗ ਠੋਕਾਂਗੇ।
ਠੀਕ ਹੈ, ਠੀਕ ਹੈ।
ਹੋਰ ਨਵੀਂ ਤਾਜ਼ੀ?
ਕੋਈ ਨਹੀਂ।
ਠੀਕ ਹੈ?
ਹਾਂ, ਹਾਂ।
ਵਧੀਆ, ਚੱਲ ਠੀਕ ਹੈ, ਕੋਈ ਚੱਕਰ ਨਹੀਂ। ਇਹ ਵਾਕਈ ਯਾਰ ਸੁੰਡ ਨੇ ਤਾਂ ਬਹੁਤ ਬੁਰਾ ਹਾਲ ਕਰਤਾ। ਸੁੰਡ ਦੀ ਲੈ ਲਾ ਭੈਣ ਨਾ ਫੇਰੇ, ਮੇਰਾ ਸਾਲਾ ਸਾਡੀ ਕਣਕ ਦੇ ਪਾ ਲਏ ਘੇਰੇ। ਨਹੀਂ ਹੁਣ ਮੇਰੇ ਹਾਣ ਦੀਏ ਰੌਣਕਾਂ ਲੱਗੀਆਂ ਚਾਰ ਚੁਫੇਰੇ। ਸੁੰਡ ਮੇਰੇ ਸਾਲੇ ਕਣਕ ਖਾ ਕੇ ਨਜ਼ਾਰਾ ਲੈ ਰਹੇ। ਇੱਕ ਚਾਚਾ ਜੀ ਸੋ ਮੇਰਾ ਸਾਲਾ ਸੁੱਡ ਵਾਲਾ ਹਲੇ ਤੱਕ ਨਹੀਂ ਆਇਆ। ਉਹ ਤੇਰਾ ਚਾਚੀ ਦੇ ਕੁੱਛੜ ਚ ਵੜਿਆ ਰਹਿੰਦਾ। ਹੋਰ ਯਾਰ।
ਇੱਕ ਗੱਲ ਹੋਰ ਆ ਕਰਨੈਲ ਸਿਆਂ, ਇਸ ਗੱਲ ਦੀ ਚਾਚਾ ਸਿਓ ਨੂੰ ਸ਼ਾਬਾਸ਼ ਦੇਣੀ ਬਣਦੀ ਐ। ਜਿਹੜਾ ਬਾਗ ਲਵਾਤਾ ਨਾ ਚਾਚਾ, ਉਹ ਚਾਚਾ ਸਿਰਾ ਕਰਤਾ ਜਟਵੈੜਾ ਕੰਮ ਓਏ। ਮੇਰੇ ਸਾਲੇ ਦਾ ਕਦੇ ਅਮਰੂਦ ਤੋੜਿਆ ਖਾ ਲਿਆ, ਕਦੇ ਸਿਓ ਤੋੜਿਆ ਖਾ ਲਿਆ, ਕਦੇ ਮੇਰਾ ਸਾਲੀ ਲੀਚੀ ਤੋੜੀ ਖਾ ਲਈ। ਠੀਕ ਹੈ ਨਾ? ਆਹ ਚਾਚਾ ਸਿਓ ਨੇ ਬਹੁਤ ਵਧੀਆ ਕੰਮ ਕਰਿਆ, ਪਿੰਡ ਪਿੰਡ ਚਾਹੀਦਾ ਕੰਮ ਇਹ। ਨਾਲੇ ਤਾਂ ਦੇਖੋ ਆਕਸੀਜਨ ਪ੍ਰਾਪਤ ਹੋ ਰਹੀ ਹੈ, ਨਾਲੇ ਸੇਬ ਫਲ ਪ੍ਰਾਪਤ ਹੋ ਰਿਹਾ ਔਰ ਅਨੇਕਾਂ ਤਰੀਕਾ ਦੇ ਫਲ ਫਰੂਟ ਮਿਲ ਰਹੇ ਹੈ। ਇੱਕ ਗੱਲ ਹੋਰ ਹੈ, ਜੇ ਚਾਚਾ ਸਿਓ ਨੂੰ ਕਹਿ ਕੇ ਨਾ ਮੇਰੇ ਸਾਲੇ ਦੇ ਅੰਬ ਵੱਧ ਲਵਾਈਏ, ਜੂਸ ਕੱਢ ਕੱਢ ਕੇ ਪੀ ਚੱਲਾਂਗੇ। ਹਲੇ ਤੱਕ ਨਹੀਂ ਆਇਆ ਸੁੱਡਲ, ਪਤਾ ਨਹੀਂ ਕਿੱਥੇ ਬੈਠਾ, ਭੁੱਖ ਲੱਗੀ ਆ। ਆਫਟਰ ਆਲ ਵੀ ਮੇਰੇ ਸਾਲੇ ਦਾ ਰੋਟੀ ਰਾਟੀ ਲਿਆ, ਲੱਗ ਗਿਆ ਅਮਰੂਦ। ਨਹੀਂ ਮੇਰਾ ਸਾਲਾ ਜੋੜਾ ਖੜਾ ਅਮਰੂਦਾਂ ਦਾ। ਜੇ ਅਮਰੂਦਾ ਤੇਰੇ 'ਚ ਕੀੜਾ ਪੈ ਗਿਆ, ਹਿਸਾਬ ਲਾ ਲਈ, ਇਹ ਆਰਗੈਨਿਕ ਹੈ, ਤੇਰੇ ਤੇ ਸਪਰੇਅ ਸਪਰੂ ਨਹੀਂ ਕਰਨੀ ਅਸੀਂ ਕੋਈ। ਹਲੇ ਤੱਕ ਨਹੀਂ ਆਇਆ ਮੇਰਾ ਸਾਲਾ, ਭੁੱਖ ਲੱਗੀ ਐ। ਬਾਗ ਦੇ ਵਿੱਚ ਖੜ ਕੇ ਆਫਟਰ ਆਲ ਭੁੱਖਾ ਮਰ ਰਿਹਾ ਮੈਂ। ਇਹ ਫੇਰ ਯਾਰ ਕੀ ਕਰੂ ਬੰਦਾ? ਜੇ ਇਹਨਾਂ ਨੂੰ ਜਟਵੈੜਾਂ ਨੂੰ ਕਹੇ, ਫੇਰ ਮੇਰੇ ਸਾਲੇ ਸਿਰ ਨੂੰ ਆਉਂਦੇ ਆ, ਜੇ ਨਾ ਕਹੇ, ਫੇਰ ਵੀ ਸਿਰ ਨੂੰ ਆਉਂਦੇ ਆ। ਵੀ ਬੰਦਾ ਤੜਕੇ ਦਾ ਆਇਆ ਵਾ, ਰੋਟੀ ਦੀ ਭੁੱਖ ਲੱਗੀ ਐ। ਚਾਚੀ ਨੇ ਤਾਂ ਛੇਤੀ ਬਣਾਤੀ ਹੋਊ, ਇਹੀ ਨਹੀਂ ਹਿੱਲਿਆ ਮੇਰਾ ਸਾਰਕੜਾ ਕੋਲੋਂ। ਤੇ ਫੇਰ ਯਾਰ ਪਤਾ ਨੀ ਕੀ ਚਿੱਤਰਾ ਦੇਣਾ ਮੱਲੋ ਮੱਲੀ। ਮੈਨੂੰ ਲੱਗਦਾ ਹਾਰਨ ਜੇ ਮਾਰੀ ਜਾਂਦਾ। ਆ ਜਾ, ਆ ਗਿਆ ਲੱਗਦਾ ਕਾਰ ਤੇ। ਓਏ ਲੱਗ ਗਿਆ ਪਤਾ, ਲੱਗ ਗਿਆ ਪਤਾ ਵੀ ਆ ਗਿਆ ਤੂੰ ਫੋਰਚੂਨਰ ਤੇ। ਨਹੀਂ ਨਹੀਂ, ਛੱਡ ਲੈ, ਅੰਦਰ ਹੀ ਵਾੜ ਦਿਓ ਚਾਚਾ ਜੀ ਸਿਓ, ਅੰਦਰ ਹੀ ਵਾੜ ਦੇ। ਪੈਸੇ ਹੈਗੇ ਆ, ਜਟਵੈੜੋ ਖੇਖਣ ਕਰਦੇ ਆ, ਲੱਛਣ ਕਰਦੇ ਆ, ਲੱਛਣ। ਲੈ ਕੇ 2 ਵਜੇ ਆ ਗਿਆ ਤੂੰ ਇੱਥੇ ਗੱਡੀ ਤੂੰ। ਨਾ ਤੈਨੂੰ ਬੰਦੇ ਦੀ, ਨਾ ਤੈਨੂੰ ਬੰਦੇ ਦਾ ਕਿ ਭੱਜਿਆ ਯਾਰ।
ਓਏ ਹੈਲੋ। ਓ ਮੇਰੇ ਸਾਲੇ ਦਾ, ਮੇਰੇ ਦਾ ਗੱਡੀ ਦਾ ਮੈਂ ਤਾਂ ਅੰਦਰ ਵਾੜ ਲਈ।
ਹੈਂ?
ਇਹਨਾਂ ਦਾ ਹੈ ਨਹੀਂ ਮਾਜਨਾ, ਟਰੈਕਟਰ ਲਈ ਆਉਂਦੇ ਨੇ ਪਿੱਛੇ।
ਹਾਂ।
ਮੱਚਦੇ ਨੇ ਮੇਰੇ ਸਾਲੇ।
ਮੱਚਦੇ ਆ।
ਐ ਨਹੀਂ ਪਤਾ ਨਾ ਲਾ ਜਾਣ ਹਲ ਯਾਰ।
ਹੈਂ?
ਤੂੰ ਕੀ ਬੜ ਬੜ ਕਰੀ ਜਾਨਾ?
ਚਾਚਾ ਹੋਰ ਲਿਆਈਂ, ਤੇਰੇ ਕੋਲੇ ਕਿਹੜੇ ਘੱਟ ਐ, ਲਿਮਟਾਂ ਤੇ ਲਿਮਟਾਂ ਚੱਕੀ ਆਉਣੇ, ਆਪਾਂ ਨੂੰ ਕੀ ਫਿਕਰ ਐ? ਠੀਕ ਹੈ ਨਾ? ਹੱਗਣ ਜਾਣਾ ਤਾਂ ਵੀ ਗੱਡੀ ਤੇ, ਮੂਤਣ ਜਾਣਾ, ਖੇਤ ਆਉਣਾ। ਪਹਿਲੀ ਗੱਲ 2 ਵਜੇ ਪਏ, ਚਾਚਾ ਸ਼ਰਮ ਕਰ ਲੈ ਯਾਰ, ਰੋਟੀ ਖਾਣੀ ਆ, ਅਕਸਰ ਨੂੰ ਅਸੀਂ ਵੀ ਬੰਦੇ ਆ ਯਾਰ।
ਓ ਯਾਰ ਮੈਂ ਹੁਣ ਵਿਹਲਾ ਸੀ?
ਤੇ ਵਿਹਲੇ ਤੇ ਰੋਟੀ ਤਾਂ ਖਾਣੀ ਐ।
ਓਏ ਧਰਨੇ ਤੋਂ ਆਇਆ ਕੰਜਰ ਦਿਆ, ਧਰਨੇ ਤੋਂ ਆਇਆ, ਰਾਤ ਲਾ ਕੇ ਆਇਆ ਉੱਥੇ।
ਅੱਛਾ, ਰਾਤ ਲਾ ਕੇ?
ਆਹੋ, ਰਾਤ ਲਾ ਕੇ।
ਮਾਹੌਲ ਠੀਕ ਹੈ?
ਮਾਹੌਲ ਤਾਂ ਠੀਕ ਹੈ, ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਡਾਊਨ ਹੈ ਯਾਰ।
ਡਾਊਨ ਹੈ?
ਡਾਊਨ ਹੈ।
ਚਾਚਾ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ।
ਦੇਣਾ ਚਾਹੀਦਾ ਹੋਰ।
ਹਾਂ।
ਤਾਂ ਹੀ ਤਾਂ ਮੈਂ ਜਾ ਕੇ ਆਇਆ ਹੁਣ।
ਹੋਰ ਨਹੀਂ ਚਾਚਾ, ਜੇ ਆਪਾਂ ਮੈਂ ਚੱਲਾਂ ਨਾਲ, ਰੋਟੀ ਖਵਾ ਦਈਏ ਆਪਾਂ ਵੀ, ਖਾ ਲਓ ਡੱਲੇਵਾਲ ਸਾਹਿਬ, ਠੀਕ ਹੈ ਨਾ ਵੀ?
ਲੈ, ਉਹ ਨਰਿੰਦਰ ਮੋਦੀ ਦੇ ਕਹੇ ਤੋਂ ਰੋਟੀ ਨਹੀਂ ਖਾਂਦਾ, ਤੇਰੇ ਕਹੇ ਤੋਂ ਕਿੱਥੇ ਰੋਟੀ ਖਾਊ?
ਅੱਛਾ।
ਨਾ ਨਾ ਜੀ, ਮਰਨ ਵਰਤ ਰੱਖਿਆ ਹੋਇਆ।
ਚਾਚਾ ਨਾ, ਇਹ ਹਾਂ।
ਮੇਰੀ ਗੱਲ ਸੁਣ ਲੈ, ਕਹਿ ਲਿਆ। ਉਹ ਧਾਰ ਕੇ ਆਇਆ।
ਹਾਂ।
ਕਿ ਮੈਂ ਸਾਰਾ ਇਕੱਲਾ ਇਕੱਲਾ ਸਾਹ ਪੰਜਾਬ ਦੇ ਲੇਖੇ ਲਾਉਣਾ।
ਧਰ ਕੇ ਜਿੰਨਾ ਟਾਈਮ ਕਾਨੂੰਨ ਨਹੀਂ ਨਾ ਜਮਾ ਸਹੀ, ਜਿੰਨੇ ਜਿੰਨੇ ਇਹਦੀਆਂ ਮੰਗਾਂ ਉਹਨਾਂ ਨੇ ਕਹੀਆਂ, ਜਿੰਨਾ ਚਿਰ ਉਹ ਮੰਗਦੇ ਨਹੀਂ, ਉਹਨਾਂ ਟਾਈਮ ਉਹ ਨਹੀਂ ਅੰਦਰ
ਹਾਂ। ਹਾਂ। ਚਾਹੇ ਕਹਿੰਦਾ ਮਰਦਾ ਮਰ ਜਾ, ਪਰ ਕਾਨੂੰਨ ਬਣਾ ਕੇ
ਹਾਂ, ਉਹਦਾ ਕਹਿੰਦਾ ਹਾਂ, ਬਸ ਲੇਖੇ ਲਾਉਣਾ ਉਹ ਕਹਿੰਦਾ ਸਾਰਾ ਸਹੀ।
ਹਾਂ, ਸਹੀ ਗੱਲ ਹੈ।
ਹੁਣ ਤਾਂ ਵਧੀਆ ਚੱਲ ਪਿਆ ਧਰਨੇ ਦਾ ਕੰਮ। ਚੱਲ ਤੂੰ ਹੁਣ ਮੈਨੂੰ ਐ ਦੱਸ ਯਾਰ ਗੱਲ, ਫਸਲਬਾੜੀ ਕਿਵੇਂ ਆ?
ਚੱਲ ਪਿਆ। ਹਾਂ। ਫਸਲਬਾੜੀ ਚਾਚਾ ਜਿਹੜਾ ਗੋਮੀ ਵਾਲਾ ਖੇਤ ਹੈ, ਹੁਣ ਤੂੰ ਕਹੇਗਾ ਕੀ ਕਹਿਣਾ, ਉਹ ਤਾਂ ਮੇਰੇ ਸਾਲੇ ਦੀ ਕਣਕ ਹਰੀ ਨਹੀਂ ਹੋਈ, ਦੁਬਾਰਾ ਬੀਜੀ ਸੀ ਚਾਚਾ, ਸਾਰੀ ਨੂੰ ਸੁੰਡ ਹੀ ਖਾ ਗਏ ਮੇਰੇ ਸਾਲੇ।
ਹਾਂ। ਹਾਂ, ਕਣਕ ਨੂੰ?
ਫੇਰ ਕੱਲਾ ਆਪਣੇ ਨਹੀਂ, ਇਹਦਾ ਪੂਰੇ ਪੰਜਾਬ 'ਚ ਹੀ ਮੇਰਾ
ਹਾਂ। ਉਹਦਾ ਮੈਨੂੰ ਪਤਾ, ਆਪਣੇ ਦੱਸ ਕੇ ਮੈਂ ਪੂਰੇ ਪੰਜਾਬ ਦਾ ਠੇਕਾ ਲਿਆ ਆਪਾਂ?
ਉਹ ਯਾਰ ਠੇਕਾ ਤਾਂ ਨਹੀਂ ਲਿਆ, ਪਰ ਜੇ ਯਾਰ ਇਹਨੂੰ ਤਾਂ ਨਹੀਂ ਰਹੇ, ਖਾਣ ਜੋਗੇ ਵੀ ਨਹੀਂ ਨਿਕਲਣੇ। ਹੱਲ ਕਰ ਲੈ ਕੁਛ, ਮੈਂ ਤਾਂ ਐ ਕਹਿਣਾ ਵੀ ਬਾਅਦ ਗਏ।
ਆਹ ਕਣਕ ਤਾਂ ਠੀਕ ਲੱਗਦੀ ਯਾਰ।
ਇਹ ਚਾਚਾ ਦੂਰੋਂ ਹੀ ਲੱਗਦਾ, ਅੱਧਾ ਗੁੱਲੀ ਡੰਡਾ ਹੋਇਆ ਪਿਆ ਚਾਚਾ।
ਆਹ ਦੇਖੀ ਮਾੜਾ ਜਿਹਾ। ਵਿੱਚ ਗੁੱਲੀ ਡੰਡਾ ਹੋਇਆ ਪਿਆ?
ਯਾਰ ਚਾਚਾ ਮੇਰਾ ਸਾਲਾ ਚਾਰੇ ਪਾਸਿਓਂ ਘੇਰ ਲਿਆ। ਉਧਰੋਂ ਤਾਂ ਤੁਹਾਨੂੰ ਸਰਕਾਰਾਂ ਤੰਗ ਕਰ ਰਹੀਆਂ, ਉਧਰੋਂ ਮੇਰਾ ਸਾਲਾ ਕਣਕ ਵਾਲਾ ਸੁੰਡ ਤੰਗ ਕਰ ਰਿਹਾ, ਉਧਰੋਂ ਘਾਹ ਫਲਾਗਾ ਤੇਰੇ ਕੋਲ।
ਹੋਰ ਯਾਰ।
ਚਾਚਾ ਤੁਹਾਡਾ ਬੁਰਾ ਹਾਲ ਹੋ ਰਿਹਾ।
ਬਿਮਾਰੀਆਂ ਤੰਗ ਕਰ ਰਹੀਆਂ ਨੇ ਉਧਰੋਂ।
ਬਿਮਾਰ ਕਿਤੇ ਚਾਚਾ ਮੇਰੇ ਸਾਲੇ ਦੀਆਂ ਘਰ ਘਰ, ਠੀਕ ਹੈ ਨਾ? ਮੇਰਾ ਸਾਲਾ ਜਵਾਕਾਂ ਨੂੰ ਸ਼ੂਗਰ ਹੋਣ ਲੱਗ ਗਿਆ। ਇਹਦੇ ਪਿੱਛੇ ਰੀਜਨ ਹੈ ਚਾਚਾ, ਆਪਾਂ ਨੂੰ ਆਕਸੀਜਨ ਘੱਟ ਮਿਲ ਰਹੀ।
ਆਕਸੀਜਨ ਘੱਟ ਵੀ ਮਿਲ ਰਹੀ, ਆਕਸੀਜਨ ਸਹੀ ਵੀ ਸ਼ੁੱਧ ਵੀ ਨਹੀਂ ਮਿਲ ਰਹੀ ਨਾ।
ਸ਼ੁੱਧ ਵੀ ਨਹੀਂ ਮਿਲ ਰਹੀ ਚਾਚਾ, ਮਤਲਬ 5% ਆਕਸੀਜਨ ਹੈ, 95% ਜ਼ਹਿਰੀਲੀਆਂ।
ਕਾਰਬਨ ਹੈ ਵਿੱਚ।
ਕਾਰਬਨ ਡਾਈਆਕਸਾਈਡ ਚਾਚਾ, ਸਾਰਾ ਕੁਝ ਹੀ ਹੋਇਆ ਪਿਆ। ਆਕਸੀਜਨ ਦਾ ਤਾਂ ਬਹੁਤ ਵੱਡਾ ਮਤਲਬ ਫਾਇਦਾ ਹੈ, ਜੇ ਆਕਸੀਜਨ ਸ਼ੁੱਧ ਹੋਊਗੀ।
ਆਹ ਤਾਂ ਮੇਰੇ ਉਹ ਬੀ ਕਿੰਨਾ ਪਾਇਆ ਸੀ ਆਪਾਂ ਉਹ ਇਹ?
ਵੀ ਚਾਚਾ ਪਾਇਆ 48 48 ਕਿਲੋ, ਦੇਖ ਲੈ।
ਬੜਾ ਯਾਰ, ਪਹਿਲਾਂ ਆਪਾਂ 40 45 ਕਿਲੋ ਬੀ ਪਾਉਂਦੇ ਹੁੰਦੇ, ਕਿੰਨੀ ਵਧੀਆ ਕਣਕ ਹੁੰਦੀ। ਇਹਦਾ ਜਮੀ ਯਾਰ ਉਹ ਤਾਂ ਬਾਹਰ ਨੁਕਸਾਨ ਹੈ।
ਚਾਚਾ ਜਮਾਂ ਹੀ ਮੈਂ ਤਾਂ ਕਹਿੰਦਾ ਬਾਅਦ ਗਏ ਬਾਹ ਕੇ ਇਹਨੂੰ ਵਿਹਲੀ ਰੱਖ ਲਈਏ।
ਕਿਉਂ?
ਉਹ ਯਾਰ ਇਹਦੇ ਨੂੰ ਮੇਰੀ ਗੱਲ ਸੁਣ, ਅਕਸਰ ਨੂੰ ਬਾਹਰ ਮੱਪ ਹੋ ਜੂਗੀ ਜ਼ਮੀਨ।
ਕੀ ਬਾਰ ਮੱਪ ਹੋ ਜੂ?
ਤੇ ਹੋਰ ਇਹ ਚੋਂ ਨਿਕਲੂ ਹੁਣ ਟੱਟੂ, ਇਹ ਚੋਂ ਤਾਂ 2 ਕੁਆਂਟਲ ਹੀ ਨਿਕਲਦੀ।
ਜਿਹੜੇ ਆੜ੍ਹਤੀ ਦੇ ਪੈਸੇ ਦੇਣੇ ਆ, ਉਹ ਕੌਣ ਦੇਊ?
ਤੇ ਆੜ੍ਹਤ ਕੇ ਹੁਣ ਦਿੱਤੇ ਜਾਣਗੇ, ਹੁਣ ਆਏ ਦਿੱਤੇ ਜਾਣਗੇ।
ਹੋਰ ਕਿਵੇਂ ਦਿੱਤੇ ਜਾਣਗੇ?
ਪਰ ਫਿਰ ਚਾਚਾ ਜਦੋਂ ਫਸਲ ਹੀ ਨਹੀਂ ਹੋਊ, ਆੜ੍ਹਤੀਆਂ ਨੂੰ ਕੀ ਦੇਵਾਂਗੇ ਟੱਟੂ?
ਹੁਣ ਇਹਦਾ ਕੀ ਹੱਲ ਆ? ਹੁਣ ਜਦ ਐਂ ਕਰਦਾ ਇੱਕ ਵਾਰੀ ਹੋਰ ਬੀਜ ਦਿੰਨੇ ਆ ਵਿੱਚ।
ਫੇਰ ਵੀ ਚਾਚਾ ਇੱਕ ਜਵਾਕ ਜੰਮ ਪਿਆ, 10 ਸਾਲ ਦਾ ਹੋ ਗਿਆ, ਇੱਕ ਮੇਰਾ ਸਾਲਾ ਅੱਜ ਜੰਮਿਆ, ਕਿਵੇਂ ਰਲੂ? ਇਹ ਮੇਰੇ ਸਾਲੇ ਦੀ ਡੂਢ ਡੂਢ ਗਿੱਠ ਦੀ ਹੋ ਗਈ। ਜਿਹੜਾ ਵਿੱਚ ਹੁਣ ਦਾਣਾ ਪਾਵਾਂਗੇ, ਬੀ ਪਾਵਾਂਗੇ, ਉਹਨੇ ਐਕਟੀਵੇਟ ਨਹੀਂ ਹੋਣਾ।
ਹੁਣ ਇਹਦਾ ਹੱਲ ਕੀ ਆ ਹੁਣ?
ਹੱਲ ਇਹਦਾ ਇਹੀ ਹੈ ਵੀ ਜਾਂ ਤਾਂ ਇਹਨੂੰ ਚੁੱਪ ਕਰਕੇ ਕਿਸੇ ਨੂੰ ਦਾਨ ਕਰ ਦਈਏ, ਨਾਲੇ ਤਾਂ ਲੋਕਾਂ 'ਚ ਐ ਹੋ ਜੂ ਵੀ Amanachairman ਨੇ 10 ਕਿੱਲੇ ਦਾਨ ਕਰਤੇ, ਨਾਲੇ ਨੰਬਰ ਕੁੱਟ ਜਾਂਗੇ।
ਮੇਰਾ ਸਾਲਾ ਦਾਨ ਕਿੱਥੇ ਕਰ ਦੇਂਗੇ ਬਾਅਦ ਚ, ਫਿਰ ਕਿੱਧਰ ਜਾਵਾਂਗੇ?
ਓਏ ਹੋਰ। ਬਾਅਦ ਚ ਕਿੱਧਰ ਜਾਵਾਂਗੇ? ਬਾਅਦ ਚ ਹੋਰ ਚੱਕ ਲੈ ਲਿਮਟ ਚਾਚਾ ਬੁਰਾ। ਮੈਂ ਤੈਨੂੰ ਇੱਕ ਗੱਲ ਦੱਸਾਂ, ਮੰਨੀ ਨਾ ਚਾਚਾ।
ਤੂੰ ਆ ਜਾ, ਮੋਟਰ ਤੇ ਬਹਿ ਕੇ ਕਰਦੇ ਆਂ ਗੱਲ।
ਮੋਟਰ ਦੇ ਵਿੱਚ ਗੱਲ ਸੁਣ, ਕੈਨੇਡਾ ਵਗ ਜਾ ਓਏ।
ਓਏ ਆ ਜਾ ਤੂੰ ਯਾਰ।
ਕੈਨੇਡਾ ਵਗ ਜਾ ਜੱਟਾ, ਜੇ ਤੂੰ ਕੈਨੇਡਾ ਵਗ ਗਿਆ ਮਗਰ ਮੇਰੇ ਪੇਪਰ ਸੱਦ ਕੇ ਭਰ ਲੈ ਕੇ ਉੱਥੇ ਜਾ ਵੜੇ, ਚਾਚਾ, ਬਰਫ਼ ਤੇ ਖੇਤੀ ਕਰਾਂਗੇ, ਉਪਯੋਗ ਠੋਕਾਂਗੇ ਟਰੰਟ।
ਓਏ ਤੂੰ ਆ ਯਾਰ, ਉੱਥੇ ਮੋਟਰ ਤੇ ਬਹਿਣੇ ਆਪਾਂ, ਪਾਣੀ ਪਤਾ ਨਹੀਂ ਪੀਣੇ ਅੱਜ।
ਮੋਟਰ ਦੇ ਵੇਲੇ ਹੋਰ ਸੁਣਾ ਕਿਵੇਂ ਧਰਨਾ ਚੱਲ ਰਿਹਾ? ਵਧੀਆ ਹੈ ਚਾਚਾ?
ਧਰਨਾ ਤਾਂ ਚੱਲ ਰਿਹਾ। ਓਏ ਹਾਂ।
ਇਹਨਾਂ ਦੀ ਦੇਖ ਲਾ, ਕਣਕ ਤਾਂ ਮੇਰੇ ਸਾਲੇ ਦੀ ਕਹਿੰਦੀ ਬੰਦਾ ਮਾਰ ਛਡਾਊ ਆਪੇ, ਝੋਨਾ ਤਾਂ ਇੰਨਾ ਹੁੰਦਾ। ਚਾਚਾ, ਇਹਨਾਂ ਦੇ ਫਸਲ ਇੰਨੀ ਹੁੰਦੀ ਹੈ, ਇਹਨਾਂ ਨੇ ਰੱਬ ਨੂੰ ਕੁਛ ਨਾ ਕੁਛ ਜ਼ਰੂਰ ਦਿੱਤਾ ਹੋਊ।
ਓਏ ਯਾਰ ਟਹਿ ਗਿਆ ਯਾਰ, ਕੀ ਦਿੱਤਾ ਰੱਬ ਨੂੰ।
ਮੈਂ ਤਾਂ ਕਹਿੰਦਾ ਤੂੰ ਵੀ ਦੇ ਦੇ, ਆਪਣੀ ਵੀ ਕਣਕ ਝੋਨਾ ਹੋਣ ਲੱਗ ਜੂ।
ਓ ਮੇਰਾ ਸਾਲਾ ਰੱਬ ਨੂੰ ਦੱਸ ਕੌਣ ਦੇ ਸਕਦਾ ਆਪਾਂ ਨੂੰ ਦੇਣ ਵਾਲਾ? ਓ ਯਾਰ ਤੂੰ ਤੁਰਿਆ ਯਾਰ।
ਨਹੀਂ, ਕੁਛ ਲੈਣ ਤੋਂ ਪਹਿਲਾਂ ਕੁਛ ਦੇਣਾ ਪੈਂਦਾ ਹੈ।
ਓਏ ਤੂੰ ਤੁਰ ਪੈ।
ਉਹ ਜਹੀ ਚਾਚਾ ਤੈਨੂੰ ਨਹੀਂ ਪਤਾ, ਠੀਕ ਹੈ ਨਾ? ਜੇ ਮੈਂ ਦੱਸ ਰਿਹਾ, ਆਹ ਦੇਖ ਲੈ ਮੇਰੇ ਸਾਲੇ ਦੀ ਕਿਵੇਂ ਖੜੀ ਹੈ, ਨਾ ਵਿੱਚ ਗੁੱਲੀ ਨਾ ਵਿੱਚ ਡੰਡਾ, ਨਾ ਮੇਰਾ ਸਾਲਾ ਝੰਡਾ ਤੇ ਨਾ ਡੰਡਾ। ਚਾਚਾ,
ਹਾਂ,
ਮੈਂ ਤੈਨੂੰ ਐਂ ਦੱਸਦਾ ਸੀ,
ਪਾਣੀ ਤਾਂ ਨਹੀਂ ਪਿਆਏਗਾ ਕਿ ਪਿਆਉਂਦਾ ਨਹੀਂ? ਇੱਕ ਤਾਂ ਮੈਂ ਉਧਰੋਂ ਖਪਿਆ ਆਇਆ, ਹੁਣ ਇੱਕ ਇੱਧਰੋਂ ਤੂੰ ਤਪਾਈ ਜਾਂਦਾ।
ਉਹ ਪਾਣੀ ਦਾ ਗੱਲ ਤਾਂ ਸੁਣ ਲੈ, ਲਾਣ ਬਣ ਗਿਆ ਸਾਰਾ, ਕੱਲ ਨੂੰ ਚੜਾਉਣੀ ਆ ਭੱਠੀ।
ਹਾਂ ਹਾਂ, ਚਲ ਹੁਣ ਦਾਰੂ ਤਾਂ ਪੀਵਾਂਗੀ ਹੱਥ ਨੇ, ਹੁਣ ਕਣਕ ਨੂੰ ਦੇਖ ਕੇ ਤਾਂ ਐਂ ਜੀ ਕਰਦਾ ਭੈਣ ਦਾ ਵੀ 4 ਰੁਪਏ ਹੁਣੀ ਲਾ ਲਈਏ।
ਹੋਰ ਪੈਗ ਪੁੱਗ ਚਾਚਾ ਕਰਨਾ ਹੀ ਹੈ, ਆਪਣਾ ਦਿਲ ਧਰਾਉਂਦੀ ਆ ਦਾਰੂ, ਠੀਕ ਹੈ ਨਾ? ਜਦੋਂ ਮੇਰਾ ਆਸ਼ਕੀ ਚ ਦਿਲ ਟੁੱਟਿਆ, ਮੈਂ ਦਾਰੂ ਪੀ ਪੀ ਕੇ ਹੀ ਆਪਦੇ ਆਪ ਨੂੰ ਸੰਭਾਲਿਆ ਚਾਚਾ। ਹੋਰ ਨਹੀਂ ਮੈਂ ਸੁਸਾਈਡ ਥਾਟ ਦਿਮਾਗ ਚ ਆ ਰਹੇ ਸੀ।
ਓਏ ਯਾਰ ਟਿਕ ਜਾ, ਤੂੰ ਟਿਕ ਜਾ, ਮੈਂ ਤੈਨੂੰ ਇੱਕ ਗੱਲ ਦੱਸਤੀ।
ਇਹ ਨਹੀਂ ਚਾਚਾ, ਇਹ ਗੱਲਾਂ ਹੁੰਦੀਆਂ, ਤੈਨੂੰ ਨਹੀਂ ਪਤਾ।
ਕੀ ਹੁੰਦਾ?
ਜਦੋਂ ਪਿਆਰ ਚ ਟੁੱਟ ਜੇ ਉਦੋਂ ਇਹੋ ਜਿਹੇ ਕੁਛ ਕਰਨੇ ਆ। ਦਾਰੂ ਬਾਹਲੀ ਵਧੀਆ ਨਿਕਲਣੀ ਐਤਕੀ ਦਾ, ਸ਼ਾਂਤ ਰਿਹਾ ਅੰਗੂਰ ਮੇਰੇ ਛਾਲਾ ਕਿੱਕਰ ਦਾ ਸ਼ੱਕ।
ਤੂੰ ਦਾਰੂ ਹੀ ਪਾਈ ਗਿਆ ਤਾਂ ਕਣਕ ਕੁਣਕ ਮੰਨੀ ਕਿਹੜੀ ਗੌਰ ਕੀਤੀ ਆ ਤੈਂ?
ਉਹ ਚਾਚਾ ਯਾਰ, ਮੈਂ ਸਾਰਾ ਕੰਮ ਕਰ ਰਿਹਾ, ਸ਼ਾਬਾਸ਼ ਨਾ ਦੇਈਂ ਕਦੇ, ਸ਼ਾਬਾਸ਼ ਨਾ ਦੇਈਂ।
ਉਹ ਟਿਕ ਜਾ, ਉਹ ਟਿਕ ਜਾ ਮੇਰਾ।
ਉਹ ਯਾਰ ਟਿਕਾ ਟੱਟੂ, ਠੀਕ ਹੈ ਨਾ?
ਪਾਣੀ ਪਿਆਏਗਾ ਕਿ ਪਿਆਉਂਦਾ ਨਹੀਂ ਹੁਣ?
ਪਿਉਣਾ ਸਾਰਾ ਕੁਝ ਪਿਉਣਾ। ਦੇਖ ਚਾਚਾ, ਤੇਰੇ ਪੁੱਤ ਨੇ ਤੇਰੀਆਂ ਸਫਾਈਆਂ।
ਮੈਂ ਤਾਂ ਕਹਿਣਾ ਪਤਲਾ ਪਤਲਾ ਲਾਈ ਲੈਂਦੇ ਆ। ਓਏ ਹੈਗੀ ਆ, ਪਈ ਆ, ਪਈ ਆ, ਕਿੱਥੇ ਆ?
ਪਾਣੀ ਦੇ ਹੈ ਹੈਗੀ ਆ। ਉਹ ਹਲੇ ਚਾਚਾ ਮੇਰੀ ਗੱਲ ਸੁਣ, ਦਿਨ ਬਾਹਲਾ ਖੜਾ, ਹਲੇ ਰਹਿਣ ਦੇ।
ਹਾਂ,
ਮੁੜ ਕੇ ਚਾਚੀ ਨੂੰ ਪਤਾ ਲੱਗ ਗਿਆ, ਪੈਗ ਲੱਗਿਆ, ਨਾਲੇ ਛਿੱਤਰ ਆਪ ਖਾਏਗਾ ਨਾਲੇ ਮੇਰੇ ਪਵਾਏਂਗੇ, ਠੀਕ ਹੈ ਨਾ? ਹੱਥ ਨੇ ਅੜਕ ਜਾ ਘੰਟਾ ਕੁ। ਚਾਚਾ ਸਫਾਈ ਦੇ, ਠੀਕ ਹੈ?
ਕੀ ਗੱਲ?
ਘਾਹ ਦਾ ਨਹੀਂ ਤਣਾ ਕਦੇ ਦੀਂਦਾ
ਸਫਾਈ ਤਾਂ ਵਧੀਆ ਹੈ, ਸਫਾਈ ਊਂ ਵੀ ਕਰੀ ਪਈ ਆ, ਖੇਤ 'ਚ ਵੀ ਨਹੀਂ ਕੱਖ ਹੈਗਾ।
ਖੇਤ। ਹੁਣ ਚਾਚਾ ਉਹ ਚ ਰੱਬ ਦੇ ਮੂਹਰੇ ਜ਼ੋਰ ਨਹੀਂ ਚੱਲਦਾ। ਬੰਦਾ ਹਰ ਇੱਕ ਥਾਂ ਤੇ ਜ਼ੋਰ ਚਲਾ ਲੂ, ਬਸ ਰੱਬ ਦੇ ਮੂਹਰੇ ਆ ਕੇ ਨਾ ਬੰਦੇ ਦਾ ਜ਼ੋਰ ਨਹੀਂ ਚੱਲਦਾ। ਇੱਥੇ ਆ ਕੇ ਸਟਾਪ ਬਾਏ ਹੋ ਜਾਂਦਾ।
ਲੈ ਹੁਣ ਪਾਣੀ ਲਾਉਣਾ ਸ਼ੁਰੂ ਕਰਤਾ ਕਿ ਨਾ ਤੈਂ?
ਪਾਣੀ ਉਧਰ ਗੋਮੀ ਵਾਲੀ ਚੱਲੀ ਜਾਂਦੀ ਐ ਜਰਗ ਜਾਂਦਾ।
ਚੱਲ ਮੈਂ ਜਾਨਾ ਫਿਰ, ਚੰਗਾ।
ਕਿ ਗੱਲ ਸੁਣ, ਮੈਂ ਤੈਨੂੰ ਐ ਕਹਿੰਦਾ, ਹਾੜੇ ਹਾੜੇ ਕੈਨੇਡਾ ਵਗ ਜਾ, ਹਾੜੇ ਹਾੜੇ ਨਾ ਨਾ ਕਰੀ, ਕੈਨੇਡਾ ਵਗ ਜਾ, ਮਗਰ ਮੈਨੂੰ ਸੱਦ ਲੈ।
ਹਾਂ
ਚਾਚਾ ਇੱਥੇ ਕੁਛ ਨਹੀਂ ਰਹਿ ਗਿਆ ਓਏ।
ਓਏ ਮੇਰਾ ਸਾਲਿਆ ਮੇਰਾ, ਆਪਣੀ ਧਰਤੀ, ਆਪਣੀ ਧਰਤੀ ਛੱਡ ਕੇ ਕਿਵੇਂ ਵਗ ਜਾਵਾਂ ਬਾਹਰ ਕੈਨੇਡਾ?
ਹੈਂ ਹਾਂ
ਮੇਰਾ ਸਾਲਾ ਉੱਥੇ ਮੇਰਾ ਨਹੀਂ ਜੀ ਲੱਗਣਾ ਕੈਨੇਡਾ ਜਾ ਕੇ ਯਾਰ।
ਬੱਲੇ,
ਇੱਥੇ ਭੈਣਾ ਪੰਜਾਬ ਵਰਗੀ ਧਰਤੀ ਕਿੱਥੇ ਆ ਯਾਰ?
ਕਿਹੜੀ ਪੰਜਾਬ ਵਾਲੀ ਧਰਤੀ ਕਿਹੜੀ? ਓਏ ਚਾਚਾ, ਇਹ ਭਲੇ ਜੁਗਾਂ ਦੀਆਂ ਗੱਲਾਂ ਸੀ।
ਉਹ ਬੱਸ ਕਰ, ਪੰਜ ਦਰਿਆਵਾਂ ਦੀ ਧਰਤੀ ਆ ਮੇਰਿਆ ਸਾਲਿਆ ਮੇਰਿਆ, ਪੰਜ ਦਰਿਆਵਾਂ ਦੀ ਧਰਤੀ ਆ, ਛੱਡ ਕੇ ਜਾਣ ਨੂੰ ਨਹੀਂ ਜੀ ਕਰਦਾ। ਹੀ ਧਰਤੀ ਕਿੱਥੇ ਹੈਗੀ?
ਕਿਹੜੇ ਪੰਜ ਦਰਿਆ? ਉਹ ਪੰਜ ਦਰਿਆ ਉਦੋਂ ਸੀ ਜਦੋਂ ਪੰਜ ਆਬ ਸੀ।
ਹੋ ਹਾਂ,
ਓਏ ਹੁਣ ਤਾਂ ਗੰਦੀਆਂ ਨਾਲੀਆਂ ਦਾ ਪਾਣੀ ਦਰਿਆਵਾਂ ਦੇ ਵਿੱਚ, ਗੰਦਾ ਫੈਕਟਰੀਆਂ ਦਾ ਪਾਣੀ ਦਰਿਆਵਾਂ ਦੇ ਵਿੱਚ।
ਉਹ ਲੋਕਾਂ ਦੀਆਂ ਹੱਗਿਆ ਮੂਤਿਆ ਦਰਿਆਵਾਂ ਦੇ ਵਿੱਚ। ਓ ਚਾਚਾ, ਕਿਹੜੇ ਦਰਿਆਵਾਂ ਦੀ ਗੱਲ ਕਰਦਾ? ਹੁਣ ਤਾਂ ਮੇਰਾ ਸਾਲਾ ਉਹੀ ਦਰਿਆ ਜਿਹੜਾ ਲੋਕਾਂ ਨੂੰ ਬਚਾਉਂਦਾ ਸੀ, ਉਹੀ ਮਾਰ ਰਿਹਾ। ਕੈਂਸਰ, ਨਿੱਕੜ ਸੁੱਕੜ, ਕਰੋੜਾਂ ਬਿਮਾਰੀਆਂ ਪੈਦਾ ਕਰਤੀਆਂ। ਪੰਜ ਦਰਿਆ ਦਰਿਊ ਕੋਈ ਨਹੀਂ ਰਹਿ ਗਏ, ਹੁਣ ਤਾਂ ਪੰਜ ਗੰਦੇ ਨਾਲੇ ਐ। ਸੱਚ ਗੱਲ ਐ, ਸੱਚੀ ਬੋਲ ਰਿਹਾ ਮੈਂ।
ਉਹ ਚੱਲ ਕੋਈ ਨਹੀਂ, ਫਿਰ ਵੀ ਆਪਦੀ ਧਰਤੀ ਕਿਤੇ ਛੱਡ ਕੇ ਜਾਣ ਨੂੰ ਜੀ ਕਰਦਾ ਮੇਰਾ ਹੜਾ। ਦੇ ਕਿੰਨੀਆਂ ਸੋਹਣੀਆਂ ਹੋ ਆਪਣੀ, ਚੱਲ ਫਸਲ ਮਾੜੀ ਐ, ਫਸਲਾਂ ਤਾਂ ਸੋਹਣੀਆਂ ਖੜੀਆਂ, ਪਰ ਥੱਲੇ ਜਿਹੜਾ ਇੱਥੇ ਦਾ ਪਾਣੀ ਆ ਨਾ, ਠੰਡਾ ਮਿੱਠਾ ਪਾਣੀ ਮੇਰੇ ਹੜਾ ਕਿਤੇ ਨਹੀਂ ਮਿਲਦਾ।
ਹਾਂ ਹਾਂ
ਤੇਰੀ ਸਹੁੰ, ਸਾਰੇ ਦੇ ਦੇ ਮੁੱਲ ਪਾਣੀ ਲੈਂਦੇ ਨੇ।
ਚਾਚਾ, ਥੱਲੇ ਪਾਣੀ ਰਹਿ ਕਿਹੜਾ ਗਿਆ?
ਹਾਂ
ਥੱਲੇ ਕਿਹੜਾ ਰਹਿ ਗਿਆ? ਜੇ ਫਰਜ਼ ਕਰ ਇੰਨਾ ਪਾਣੀ ਹੈ, ਇੰਨਾ ਤਾਂ ਜੜਬੈੜੋ ਖਿੱਚਦਾ ਤੁਸੀਂ, ਇੰਨਾ ਕੁ ਰਹਿ ਗਿਆ। ਇਹ ਵੀ ਬਸ 5-4 ਸਾਲ ਇਹ ਵੀ ਧਰੂਸ ਲਓਗੇ, ਇੱਥੇ ਕੀ ਬਚਿਆ? ਟੱਟੂ। ਮੇਰੀ ਗੱਲ ਸੁਣ, ਤੁਸੀਂ ਕਹਿੰਦੇ ਆ ਨਾ ਵੀ ਭਈਏ ਰਾਜ ਕਰਨਗੇ ਇੱਥੇ, ਭਈਆਂ ਨੂੰ ਛੱਡ ਕੇ ਕੀ ਚੱਲੇ ਆ ਮੈਨੂੰ ਦੱਸ? ਭਈਆਂ ਕੋਲੇ ਹੈ ਕੀ? ਧਰਤੀ ਚੋਂ ਪਾਣੀ ਤੁਸੀਂ ਖਿੱਚਤਾ, ਖਤਮ ਕਰਤਾ। ਅੱਛਾ, ਦਰਖਤ ਤੁਸੀਂ ਵੱਢ ਕੇ ਖਤਮ ਕਰਤੇ, ਦਰਿਆ ਤੁਸੀਂ ਗੰਦੇ ਕਰਤੇ। ਜਿਹੜੀ ਧਰਤੀ ਨੂੰ ਕਦੇ ਦੁਨੀਆ ਅੰਗਰੇਜ਼ ਜਿੱਤਣ ਨੂੰ ਫਿਰਦੇ ਸੀ, ਅੱਜ ਤੁਸੀਂ ਆਪ ਹੀ ਛੱਡ ਕੇ ਜਾਂਦੇ ਆ। ਕੋਈ ਤਾਂ ਗੱਲ ਹੋਊਗੀ। ਰਹਿ ਨਹੀਂ ਗਿਆ ਚਾਚਾ ਕੁਛ, ਖਤਮ ਹੋ ਗਿਆ ਕੰਮ ਇੱਥੇ।
ਨਹੀਂ ਨਹੀਂ, ਪੰਜਾਬ ਇੰਨਾ ਛੇਤੀ ਨਹੀਂ ਖਤਮ ਹੁੰਦਾ। ਕਹਿੰਦੇ ਇੰਨਾ ਛੇਤੀ ਕਿਵੇਂ ਕਹਿੰਦਾ?
ਹੈਂ?
ਸਾਡਾ ਸੱਭਿਆਚਾਰ ਯਾਰ, ਮੇਰਾ ਨਹੀਂ ਜੀ ਕਰਦਾ ਕਹਿੰਦੇ ਯਾਰ ਛੱਡ ਕੇ ਜਾਣ ਨੂੰ ਯਾਰ।
ਨਹੀਂ ਛੱਡ, ਪਰ ਤੁਸੀਂ ਸਾਂਭ ਹੀ ਨਹੀਂ ਰਹੇ। ਜੇ ਹਲੇ ਵੀ ਧਿਆਨ ਦੇ ਲਓ ਨਾ, ਹਲੇ ਵੀ ਕੁਛ ਨਹੀਂ ਵਿਗੜਿਆ। ਜੇ ਚਾਚਾ 5 ਕੁ ਸਾਲ ਇਹੀ ਰਿਹਾ ਨਾ ਕੰਮ, ਨਾ ਰਹੇਗਾ ਬਾਂਸ, ਨਾ ਵਜੇਗੀ ਬਾਂਸਰੀ, ਨਾ ਤਾਂ ਧਰਤੀ 'ਚ ਪਾਣੀ ਰਹੂ, ਨਾ ਤੁਹਾਡੇ ਕੋਲੇ ਹਵਾ ਸ਼ੁੱਧ ਰਹੂ, ਨਾ ਤੁਹਾਡੇ ਕੋਲੇ ਦਰਿਆ। ਓਏ ਏਕਾ ਤੁਹਾਡਾ ਹੈ ਨਹੀਂ। ਕਰਦੇ ਆ ਤੁਸੀਂ ਭੈਣ ਚੋ ਵੀ ਸਾਡੀ ਧਰਤੀ ਘੈਂਟ ਆ। ਕਿਹੜੀ ਧਰਤੀ ਘੈਂਟ ਰਹਿ ਗਈ? ਫਸਲ ਹੁੰਦੀ ਆ ਕੋਈ? ਹੈ ਆ ਕਣਕ ਨੂੰ ਕਦੇ ਸੁੰਡ ਸੁਣਿਆ ਸੀ? ਕਣਕਾਂ ਨੂੰ ਬਿਮਾਰੀਆਂ ਪੈਣ ਲੱਗ ਗਈਆਂ, ਝੋਨਿਆਂ ਨੂੰ ਲੱਗ ਗਈਆਂ, ਕੋਈ ਦਰਖਤ ਨਹੀਂ ਹੁੰਦਾ ਚੱਜ ਨਾਲ, ਬਿਮਾਰੀਆਂ ਨਾਲ ਝਗੜੇ ਪਏ ਆ। ਕਿਹੜਾ ਜਿਹਾ ਯਾਰ ਚਾਚਾ, ਕੈਨੇਡਾ ਜਾ ਕੇ ਆਪਾਂ ਇੱਥੇ ਖਤਮ ਕਰਤਾ, ਹੁਣ ਕੈਨੇਡਾ ਜਾ ਕੇ ਖਤਮ ਕਰੀਏ ਕੰਮ ਇਹ, ਠੀਕ ਹੈ ਨਾ?
ਬਾਕੀ ਗੱਲ ਹੈ, ਗੱਲ ਤੇਰੀ ਸਹੀ ਹੈ ਯਾਰ, ਆਪਾਂ ਸਾਰਾ ਕੁਝ ਤਬਾਹ ਕਰਤਾ, ਵਾਤਾਵਰਨ, ਪਾਣੀ, ਮਿੱਟੀ, ਹਨਾ ਯਾਰ, ਸਾਰੀ ਮਿੱਟੀ ਖਰਾਬ ਕਰਤੀ ਯਾਰ ਆਪਾਂ ਯਾਰ।
ਨਹੀਂ ਆਪਾਂ ਕਿਹੜੀ ਖਰਾਬ ਕਰਤੀ? ਆਪਾਂ ਕਿਹੜੀ ਖਰਾਬ ਕਰਤੀ? ਤੁਸੀਂ ਕਰਤੀ। ਨਹੀਂ ਸਾਡੇ ਕੋਲੇ ਕਿਹੜੀ ਜਾਇਦਾਦ ਹੈ? ਕਿਹੜਾ ਅਸੀਂ ਥੱਲਿਓਂ ਪਾਣੀ ਖਿੱਚ ਕੇ ਝੋਨੇ ਨੂੰ ਲਾਇਆ? ਪਾਣੀ ਖਿੱਚਿਆ ਤੁਸੀਂ, ਜ਼ਮੀਨ ਤੁਹਾਡੇ ਕੋਲੇ, ਦਰਖਤ ਵੱਢੇ ਤੁਸੀਂ, ਵੱਡੀਆਂ ਵੱਡੀਆਂ ਫੈਕਟਰੀਆਂ ਲਾ ਕੇ ਗੰਦੇ ਦਰਿਆ ਕਰੇ ਤੁਸੀਂ। ਆਪਾਂ ਕਿਹੜਾ?
ਮੇਰੀ ਕਿਹੜੀ ਫੈਕਟਰੀ ਹੈ ਯਾਰ?
ਹੈਂ? ਫਿਰ ਤੁਹਾਡੇ ਬੰਦਿਆਂ ਦੀ ਆ, ਸਾਡੇ ਗਰੀਬ ਗੁਰਬਿਆਂ ਕੋਲੇ ਕੀ ਆ?
ਇਹ ਬੰਦਿਆਂ ਦੇ ਨੇ ਹੋਰ
ਨੁਕਸਾਨ ਤੁਸੀਂ ਕਰਿਆ, ਸਾਨੂੰ ਨਾ ਉਹ ਚ ਗਿਣੋ, ਸਾਨੂੰ ਨਾ ਗਿਣੋ। ਧਰਤੀ ਚੋਂ ਪਾਣੀ ਖਿੱਚਦਾ ਕੌਣ ਹੈ? ਅਸੀਂ ਤਾਂ ਲੱਖ 1.5 ਲੱਖ ਰੁਪਈਆ ਲੈਣਾ ਹੈ, ਤੁਸੀਂ 50-50 ਲੱਖ ਦਾ ਝੋਨਾ ਵੇਚਦੇ ਹੋ। ਸਾਡਾ ਆਪਾਂ ਚ ਨਾ ਰੱਖ, ਤੁਸੀਂ ਬੇੜਾ ਵਹਾਇਆ, ਤੁਸੀਂ ਕਰਿਆ ਸਾਰਾ ਕੰਮ। ਧਰਤੀ ਚੋਂ ਪਾਣੀ ਤੁਸੀਂ ਖਿੱਚਿਆ, ਸਾਡੇ ਜਵਾਕਾਂ ਵਾਸਤੇ ਕੀ ਬਚਿਆ? ਡੂਡਣ। ਸਾਡੇ ਜਵਾਕ ਕੀ ਕਰਨਗੇ? ਠੀਕ ਆ, ਤੁਸੀਂ ਤਾਂ ਕੈਨੇਡਾ ਭੱਜੇ ਜਾਂਦੇ ਆ।
ਤਾਂ ਹੁਣ
ਜੇ ਸਾਡੇ ਜਵਾਕ ਕੈਨੇਡਾ ਜਾਂਦੇ ਆ, ਤੁਹਾਡੇ ਚਲੂਣੇ ਲੜਦੇ ਆ ਵੀ ਇਹਨਾਂ ਦੇ ਜਵਾਕ ਕਿਉਂ?
ਮੈਂ ਕੀ ਕਿਹਾ? ਕਦੋਂ ਕਿਹਾ ਮੈਂ ਨਾ ਜਾਣ ਕੈਨੇਡਾ?
ਇਹ ਤੇ ਤੁਹਾਡੇ ਹੀ ਐ, ਹੈ ਤੇ ਤੁਹਾਡੇ ਹੀ ਐ।
ਕੀ ਮਾਰੀ ਜਾਂਦਾ ਹੁਣ ਕਹਿੰਦਾ ਕੈਨੇਡਾ ਚੱਲੀਏ।
ਹੈ ਮੈਂ ਤਾਂ ਕਹਿੰਦਾ ਚਾਚਾ ਕੈਨੇਡਾ ਚੱਲ ਮੇਰੇ ਸਾਲੇ ਦੇ ਨਾਲੇ ਤਾਂ ਬੀਚ ਤੇ ਚੱਲਿਆ ਕਰਾਂਗੇ ਛੱਪੜ ਤੇ।
ਮੈਂ ਤੈਨੂੰ ਇੱਕ ਗੱਲ ਦੱਸਤੀ ਗੱਲ।
ਹਾਂ ਚਾਚਾ।
ਆਹ ਨਜ਼ਾਰੇ ਨਹੀਂ ਹੈਗੇ ਉੱਥੇ।
ਕਿਉਂ?
ਵੀ ਇੱਥੇ ਬੈਠਾ ਜੱਕੜ ਮਾਰੀ ਜਾਏਗਾ ਮੋਟਰਾਂ ਤੇ, ਡੇਲੀ ਚੱਕ ਕੇ ਟੀਫਨ ਕੰਮ ਤੇ ਜਾਣਾ ਪਿਆ ਕਰੂ।
ਨਹੀਂ, ਲਾਰਾ ਜਿਵੇਂ ਮੈਂ ਨਹੀਂ ਜਦੋਂ ਜੀ ਨਹੀਂ ਕਰਦਾ ਤਾਂ ਆਪ ਚੜਾ ਲੈਣਾ ਹੁੰਨਾ, ਤੇ ਆਪ ਚੜਾ ਲਿਆ ਕਰਾਂਗੇ।
ਤਾਂ ਆਪ ਤੂੰ ਚੜਾ ਲੇਗਾ, ਦੂਜੇ ਦਿਨ ਕੱਢ ਕੇ ਮਾਰਨਗੇ, ਝਾਕੀ ਜਾਏਗਾ।
ਫੇਰ ਦੇ ਲੱਗ ਜਾਂਗੇ।
ਹੋਰ ਤੇ ਕਿਹਦੇ ਲੱਗ ਜਾਏਗਾ? ਐ ਉੱਥੇ ਭੈਣੀ ਐ ਕੀ ਆਇਆ ਉੱਥੇ, ਐ ਕਹਿ ਲਾ ਜਰਨੈਲ ਆਵਣਾ ਭਾਨਾ, ਐ ਥੋੜੀ ਨੇ ਉੱਥੇ।
ਹੈਂ?
ਉਹ ਤਾਂ ਫੈਕਟਰੀਆਂ 'ਚ ਕੰਮ ਹੈ, ਇੰਡਸਟਰੀਆਂ ਨੇ, ਬੜੇ ਬੜੇ ਬਿਜ਼ਨਸਮੈਨ ਨੇ, ਉਹਨਾਂ ਨੇ ਕੀ ਲੈ ਟਿੱਡੀਆਂ ਲੈਣੀਆਂ ਨੇ, ਇੱਕ ਦਿਨ ਕੰਮ ਤੇ ਨਹੀਂ ਦੂਜੇ ਨੂੰ ਕੱਢ ਕੇ ਬਾਹਰ ਮਾਰਨਗੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਭਾਨੇ ਚਾਚੇ ਨੂੰ ਹਟਿਆ, ਤੇਰੇ ਨਾਲ ਲੱਗ ਗਿਆ, ਠੀਕ ਹੈ ਨਾ? ਤੇਰੇ ਨੂੰ ਹਟ ਜੂ, ਹੋਰ ਨਾਲ ਲੱਗ ਜੂ।
ਇੱਥੇ ਲੱਗ ਜਾਏਗਾ ਨਾ, ਇੱਥੇ ਤਾਂ ਜੇ ਕੰਮ ਨਹੀਂ ਵੀ ਕਰੇਗਾ, ਤੈਨੂੰ ਰੋਟੀ ਮੈਂ ਹੁਣ ਜੇ ਤੂੰ ਮੇਰੇ ਕੰਮ ਤੋਂ ਵੀ ਹਟ ਜਾਏਗਾ, ਤੂੰ ਮੈਂ ਘਰੇ ਜਿਵੇਂ ਰਹੇਂਗਾ, ਤੈਨੂੰ ਰੋਟੀ ਤੋਂ ਥੋੜੀ ਜਵਾਬ ਦੂੰ ਮੈਂ।
ਹੈਂ। ਹਾਂ। ਹਾਂ।
ਜੇ ਤੂੰ ਮੈਨੂੰ ਕਹੇਂਗਾ ਵੀ ਮੈਂ ਰੋਟੀ ਖਾਣੀ ਆ ਤੂੰ, ਮੈਂ ਥੋੜੀ ਜਵਾਬ ਦੂੰ ਤੈਨੂੰ।
ਹਾਂ। ਅੱਛਾ।
ਉੱਥੇ ਨਹੀਂ ਰੋਟੀਆਂ ਫਰੀ ਦਿੰਦਾ, ਚਾਹ ਦਾ ਕੱਪ ਹੀ 100 ਰੁਪਏ ਦਾ ਮਿਲਦਾ ਕਾਕਾ।
ਅੱਛਾ ਚਾਚਾ।
ਆਹੋ।
ਮਿਹਨਤ ਕਰਨੀ ਪੈਂਦੀ।
ਮਿਹਨਤ ਕੀ ਕਰਨੀ ਪੈਂਦੀ, ਸਾਰਾ ਸਰੀਰ ਫੂਕਣਾ ਪੈਂਦਾ ਉਸ ਦਾ।
ਤੇ ਚਾਚਾ, ਜਿਹੜੇ ਮੁੰਡੇ ਇੱਥੇ ਜਿੱਲਾਂ ਲਾ ਕੇ ਆਏ ਮੇਰੇ ਸਾਲੇ ਫਿਰਦੇ ਆ 18 ਲਈ, ਉੱਥੇ ਕੈਨੇਡਾ 'ਚ ਫਿਰ ਉਹ ਕਿਵੇਂ, ਇੱਥੇ ਦਾ ਡੱਕਾ ਨਹੀਂ ਤੋੜਦੇ, ਉੱਥੇ ਕਿਵੇਂ ਕੰਮ ਕਰਦੇ ਆ ਉਹ?
ਕੈਨੇਡਾ 'ਚ ਕਰਦੇ ਜਦੋਂ ਡੰਡਾ ਵੜਦਾ, ਜਦੋਂ ਤੇਰੇ ਡੰਡਾ ਵੜ ਗਿਆ ਤੂੰ ਨਾ ਕਰੀ ਨਾਲੇ।
ਸਹੀ ਗੱਲ ਹੈ ਯਾਰ ਚਾਚਾ, ਇਹ ਹੈ।
ਜਿਵੇਂ ਹੁਣ ਤੈਨੂੰ ਮੈਂ ਕਿਹਾ ਕਰਾਂ ਵੀ ਹੱਥ ਨੇ ਕਹਿ ਲੈ ਜੇ ਇੰਨਾ ਕੰਮ ਜਾਂ ਸਾਰਾ ਕਿਆਰਾ ਕਣਕ ਦਾ ਗੁੱਡੇਗਾ ਤਾਂ ਤੈਨੂੰ 200 ਰੁਪਏ ਤੂੰ ਨਹੀਂ ਦਿੰਦਾ ਨਹੀਂ, ਫਿਰ ਤੂੰ ਕੀ ਕਰੇਂਗਾ?
ਫਿਰ ਮੈਂ ਗੁੱਡੂੰਗਾ।
ਇਹ ਗੁੱਡੇਗਾ? ਹਾਂ, ਨਹੀਂ ਲਿਚਕ ਲਿਚਕ ਕਰੀ ਜਾਏਗਾ ਜੇ ਤੈਨੂੰ ਮੈਂ ਦੂਜੇ ਲੋਟ ਕਰ ਲੂੰਗਾ।
ਗੇਮ ਆ ਗਈ ਓਏ ਸਮਝ ਚ ਡਬੇੜਾ, ਗੇਮ ਆ ਗਈ ਵੀ ਆਪਣੇ ਮੁਲਕ ਵਰਗਾ ਮੁਲਕ ਨਹੀਂ,
ਪਰ ਹਾਂ,
ਪਰ ਜੇ ਆਪਾਂ ਹੁਣ ਵੀ ਸਾਂਭ ਲਈਏ।
ਸਾਂਭ ਲਈਏ।
ਜੇ ਤੇਰੇ ਕਹਿਣ ਦੀ ਮੈਂ ਦਿਮਾਗ ਦੀ ਗੱਲ। ਅੱਛਾ ਓਏ ਚਾਚਾ, ਸਮਝ ਗਿਆ ਓਏ ਸਾਰੀ ਗੱਲ, ਤੇਰਾ ਪੁੱਤ ਇਹ ਸਮਝ ਗਿਆ ਤੇਰੇ ਦਿਲ ਦੀ ਗੱਲ। ਚਾਚਾ ਮੇਰੀ ਗੱਲ ਸੁਣ, ਜੇ ਕੈਨੇਡਾ ਚ ਇੱਥੇ ਔਖਾ, ਫਿਰ ਮੇਰਾ ਸਾਲਾ ਫਿਰ ਇੱਥੇ ਕਿਵੇਂ ਕਰੀਏ?
ਹਾਂ। ਓਏ ਮੇਰੀ ਗੱਲ ਸੁਣ ਲੈ, ਹੁਣ ਆਪਣੇ ਘਰੇ ਗੰਦ ਪੈ ਜਾਂਦਾ।
ਹਾਂ।
ਹੁਣ ਮੈਨੂੰ ਐਂ ਗੱਲ ਦੱਸ ਵੀ ਕੋਈ ਬਾਹਰੋਂ ਆ ਕੇ ਸਾਫ਼ ਕਰਦਾ?
ਆਪ ਕਰਨਾ ਪੈਂਦਾ ਚਾਚਾ।
ਆਪ ਹੀ ਕਰਨਾ ਪੈਂਦਾ।
ਆਪ ਕਰਦੇ ਆ।
ਹੁਣ ਜੇ ਆਪਣਾ ਪੰਜਾਬ ਹੈ, ਇਹ ਆਪਣਾ ਘਰ ਹੈ, ਇਹਨੂੰ ਵੀ ਆਪਾਂ ਨੂੰ ਆਪ ਨੂੰ ਸਾਫ਼ ਕਰਨਾ ਪਊ, ਕਹਿ ਲਿਆ ਕੋਈ ਬਾਹਰੋਂ ਆ ਕੇ ਸਾਫ਼ ਨਹੀਂ ਕਰਦਾ।
ਹਾਂ, ਫੇਰ ਚਾਚਾ ਗੱਲ ਤੇਰੀ ਸਹੀ ਆ, ਪਰ ਸਾਫ਼ ਹੋਊ ਕਿਵੇਂ?
ਹੋਊਗੀ, ਇਕੱਲੇ ਇਕੱਲੇ ਬੰਦੇ ਨੂੰ ਜਾਗਰੂਕ ਹੋਣਾ ਪਊ। ਪਹਿਲਾਂ ਤੂੰ ਦਰਿਆਵਾਂ ਦੀ ਗੱਲ ਕੀਤੀ ਹੈ, ਦਰਿਆਵਾਂ ਪ੍ਰਤੀ ਇਕੱਲੇ ਇਕੱਲੇ ਬੰਦੇ ਨੂੰ ਜਾਗਰੂਕ ਹੋਣਾ ਪਊ ਕਿ ਸਾਡਾ ਦਰਿਆਈ ਪਾਣੀ ਹੈ, ਜਿਹੜਾ ਸਾਡਾ ਪਾਣੀ ਆਉਂਦਾ ਹੈ ਕਿ ਰਿਪੀਰੀਅਨ ਲਾਅ ਦੇ ਮੁਤਾਬਕ ਇਹਦਾ ਅਸਲੀ ਵਾਰਸ ਕੌਣ ਹੈ ਪੰਜਾਬ ਦੇ ਪਾਣੀ ਦਾ?
ਹਾਂ। ਹਾਂ।
ਠੀਕ ਹੈ, ਪੰਜਾਬ ਦੇ ਪਾਣੀ ਦੇ ਵਾਰਸ ਆਪਾਂ ਹੈ। ਆਪਾਂ ਨੂੰ ਇਕੱਲੇ ਇਕੱਲੇ ਬੰਦੇ ਨੂੰ ਉੱਠ ਕੇ ਪਾਣੀ ਦੇ ਖਾਤਰ ਲੜਾਈ ਲੜਨੀ ਪਊ। ਹਾਂ, ਪ੍ਰੇਰਿਤ ਕਰ ਅਸੀਂ ਸਰਕਾਰਾਂ ਨੂੰ, ਠੀਕ ਹੈ, ਸਰਕਾਰਾਂ ਦੇ ਨੱਕ 'ਚ ਦਮ ਕਰਾਂਗੇ, ਫਿਰ ਸਰਕਾਰਾਂ ਇਹ ਤੇ ਗੌਰ ਕਰਨਗੀਆਂ।
ਪ੍ਰੇਰਿਤ ਕਰਨਾ ਹਾਂ। ਹਾਂ।
ਸਰਕਾਰ ਨਹੀਂ ਗੌਰ ਕਰਦੀ, ਸਰਕਾਰਾਂ ਯਾਰ ਤਾਹਾਂ ਤੋਂ ਬਣਦੇ, ਉਹਨਾਂ ਨੇ ਪੰਜਾਬ ਨੂੰ ਠੁੱਕਣ ਦੀ ਗੱਲ ਕਰੀਏ ਯਾਰ, ਵੀ ਬਸ ਪੰਜਾਬ ਨੂੰ ਖੂੰਜੇ ਲਾਈ ਤੁਰੇ ਜਾਓ, ਗੰਦੇ ਕਰ ਦੋ ਪਾਣੀ, ਇਹ ਕਰ ਦੋ, ਬਾਹ ਕਰ ਉਹੀ ਦੇਖਦੇ ਹੁਣ ਬੀ ਨੇ, ਬੀ ਦੱਸ ਕੋਈ ਸਾਂਭ ਕੇ ਰੱਖਦਾ ਹੁਣ?
ਉਹੀ ਤਾਂ ਗੱਲ ਹੈ ਚਾਚਾ। ਹਾਂ। ਹਾਂ।
ਬੀ ਪਹਿਲਾਂ ਜਿਹੜੇ ਦੇਸੀ ਬੀ ਸੀ, ਕਿਹਦੇ ਨੇ ਅੱਜ ਕੱਲ੍ਹ ਬੀ ਦੱਸ?
ਕਿਸੇ ਦੇ ਨਹੀਂ ਚਾਚਾ।
23 29 ਕਣਕ ਦਾ ਬੀ ਹੈਗਾ, ਸੋਨਾ ਮੋਤੀ ਦਾ ਬੀ ਹੈਗਾ ਕਿਤੇ? ਕਿਸੇ ਦੇ ਬੀ ਨਹੀਂ ਹੈ। ਉਹ ਬੀ ਆਪਾਂ ਨੂੰ ਸਾਂਭ ਕੇ ਰੱਖਣਗੇ। ਆਹ ਦਾ ਬੀ ਇੱਕ ਸਾਲ ਹੋ ਜਾਂਦਾ, ਦੂਜੇ ਸਾਲ ਹੁੰਦਾ ਹੀ ਨਹੀਂ।
ਹਾਂ, ਨਹੀਂ ਹੁੰਦਾ।
ਇਹਦਾ ਬੀ ਖਤਮ ਹੋ ਜਾਂਦਾ।
ਖਤਮ, ਹਾਂ।
ਇਹ ਤਾਂ ਟਿਊਬਾਂ ਨਾ ਲੈਬਾਂ 'ਚ ਤਿਆਰ ਕਰਦੇ ਨੇ ਇਹਦਾ ਬੀ।
ਅੱਛਾ।
ਹਾਂ, ਉਦੋਂ ਬਾਅਦ ਜਿਹੜਾ ਆਪਣਾ ਆਹ ਆ ਗਿਆ, ਇਹਦੇ ਵਾਲਾ ਪ੍ਰਵਾਸ ਵਾਲਾ ਆ ਗਿਆ, ਜਿਹੜੇ ਭਈਏ ਆ ਕੇ ਇੱਥੇ ਰਾਜ ਕਰੀ ਜਾਂਦੇ, ਜ਼ਮੀਨਾਂ ਖਰੀਦਣ, ਜੇ ਕਰੀ ਜਾਂਦੇ, ਉਹ ਕਰੀ ਜਾਂਦੇ ਨੇ।
ਹਾਂ।
ਇਹਦੇ ਲਈ ਬੋਨਾਫਾਈਡ ਸਰਟੀਫਿਕੇਟ ਹੁੰਦਾ ਇੱਕ।
ਹਾਂ।
ਉਹਦੇ ਨਾਲ ਮੰਨ ਲਾ ਵੀ ਤੁਹਾਡੇ ਤਿੰਨ ਪੀੜ੍ਹੀਆਂ ਇੱਥੇ ਜੰਮੀਆਂ ਹੋਣੀਆਂ ਚਾਹੀਦੀਆਂ, ਤਿੰਨ ਪੀੜ੍ਹੀਆਂ, ਫਿਰ ਤੁਸੀਂ ਜਾ ਕੇ ਜ਼ਮੀਨ ਖਰੀਦ ਸਕਦੇ ਹੋ।
ਵੀ ਜਿਵੇਂ ਹੁਣ ਮੈਂ ਜੰਮਿਆ।
ਹਾਂ, ਜਿਵੇਂ ਤੂੰ ਜੰਮਿਆ, ਗਾਹਾਂ ਤੇਰਾ ਮੁੰਡਾ, ਗਾਹਾਂ ਤੇਰਾ ਪੋਤਾ, ਗਾਹਾਂ ਤੇਰਾ ਪੋਤਾ ਜਾ ਕੇ ਜ਼ਮੀਨ ਖਰੀਦ ਸਕਦਾ ਇੱਥੇ।
ਮੇਰਾ ਮੁੰਡਾ, ਹਾਂ।
ਜੇ ਤੂੰ ਬਾਹਰੋਂ ਆਇਆ ਤਾਂ, ਤੂੰ ਤਾਂ ਇੱਥੇ ਹੀ ਜੰਮਿਆ ਹੋਇਆ, ਭਈਆਂ ਦੀ ਗੱਲ ਕਰ ਰਿਹਾ।
ਇਹਦੀ ਤਾਂ ਨੌਲੇਜ ਹੀ ਨਹੀਂ ਚਾਚਾ ਫਿਰ ਸਾਨੂੰ।
ਬਾਹਰਲੇ ਸਟੇਟਾਂ 'ਚ ਐਂ ਕਰਿਆ ਹੋਇਆ, ਬੋਨਾਫਾਈਡ ਸਰਟੀਫਿਕੇਟ ਚਾਹੀਦਾ ਜੇ ਤੁਸੀਂ ਜ਼ਮੀਨ ਖਰੀਦਣੀ ਜਾਂ ਕੁਝ ਹੋਰ ਖਰੀਦਣਾ।
ਤੇ ਫੇਰ ਮੇਰੇ ਸਾਲੇ ਦਾ ਆਪਣੇ ਕਿਉਂ ਨਹੀਂ ਚਾਚਾ ਬੋਨਾਫਾਈਡ ਸਰਟੀਫਿਕੇਟ ਲੈਣ ਦੀ ਜ਼ਰੂਰਤ?
ਉਹੀ ਤਾਂ ਗੱਲ ਆ, ਆਪਾਂ ਨੂੰ ਤਾਂ ਚੱਕ ਚੱਕ ਉਧਰ ਸ਼ਿਫਟ ਕਰੀ ਜਾਂਦੇ ਨੇ, ਇੱਥੇ ਹੋ ਰਹਿੰਦਾ, ਪੰਜਾਬ ਸਾਰਾ ਦੱਬਣਾ ਚਾਹੁੰਦੇ ਨੇ।
ਦੱਬਣਾ।
ਇਹਦਾ ਇੱਕ ਦੀਵਾਰ ਹੈ, ਕਹਿ ਲਿਆ ਆਪਣਾ ਪੰਜਾਬ ਹੈ ਨਾ ਜਿਹੜਾ, ਇਹ ਸਾਰਾ ਉਧਰ ਯੂਰਪ ਤੱਕ ਵਪਾਰ ਕਰਨ ਲਈ ਮੇਨ ਰੋਡ, ਇੱਥੇ ਵੱਡੇ ਵੱਡੇ ਹਾਈਵੇ ਨਿਕਲ ਰਹੇ ਨੇ, ਇਸੇ ਗੱਲ ਕਰਕੇ ਨਿਕਲ ਰਹੇ ਨੇ ਮੇਰਾ ਸਾਲਿਆ ਹੁਣ।
ਹਾਂ। ਨਿਕਲ ਰਹੇ। ਚਾਚਾ ਸਮਝ ਗਿਆ ਬਈ, ਸਮਝ ਗਿਆ।
ਹਾਂ।
ਮੈਂ ਤੇਰੀ ਗੱਲ ਸਮਝ ਗਿਆ।
ਇਹਨੂੰ ਸਾਫ਼ ਕਰਨ ਦੀ ਲੋੜ ਹੈ ਆਪਾਂ ਨੂੰ।
ਸਾਫ਼, ਜਾਣੀ ਜਿਹੜੀ ਫਸਲਾਂ ਇਹਨਾਂ ਦੇ ਗੇੜ ਚੋਂ ਸਾਨੂੰ ਕੱਢਣਾ।
ਹਾਂ, ਹੁਣ ਜੋ ਕਣਕ ਤੇ ਝੋਨਾ, ਕਣਕ ਤੇ ਝੋਨਾ, ਹੁਣ ਚੱਲ ਮੰਨੀ ਗੱਲ ਵੀ ਕਣਕ ਤੇ ਝੋਨਾ, ਇਹਨਾਂ ਦੀ ਡਿਮਾਂਡ ਵੀ ਹੈ, ਵਿਕ ਵੀ ਰਿਹਾ, ਪਰ ਝੋਨਾ ਪਾਣੀ ਕਿੰਨਾ ਖਰਾਬ ਕਰ ਰਿਹਾ ਮੇਰਾ ਸਾਲਾ।
ਹਾਂ। ਹਾਂ। ਫੇਰ ਕਹਿੰਦੇ ਕਿੱਲੋ ਝੋਨੇ ਨੂੰ ਪਾਲਣ ਦੀ ਖਾਤਰ ਇੰਨਾ ਪਾਣੀ ਵੇਸਟ ਹੋ ਜਾਂਦਾ ਵੀ ਇੱਕ ਬੱਚਾ ਸਾਰੀ ਜ਼ਿੰਦਗੀ ਕੱਢ ਸਕਦਾ।
ਐ ਵੀ ਨਹੀਂ ਗੱਲ, ਆਪਾਂ ਭੈਣ ਦਾ ਯਾਰ ਮੇਰਾ ਸਾਲਾ ਆਪਾਂ ਸਮਾਨ ਬਾਹਰੋਂ ਲੈਂਦੇ ਹਾਂ, ਦਾਲਾਂ ਦੂਲਾਂ ਬਹੁਤ ਸਮਾਨ ਲੈਂਦੇ ਹਾਂ ਬਾਹਰੋਂ, ਆਪਾਂ ਇੱਥੇ ਉਗਾ ਕੇ ਦੇ ਸਕਦੇ ਹਾਂ।
ਯਾਰ ਮੇਰੀ ਗੱਲ ਸੁਣ ਚਾਚਾ, ਜਿਵੇਂ ਉਹ ਕਹਿੰਦੇ ਆ ਵੀ ਸਵਾਮੀਨਾਥਨ ਰਿਪੋਰਟ ਲਾਗੂ ਕਰਨ।
ਤੈਨੂੰ ਕਿਵੇਂ ਪਤਾ ਸਵਾਮੀਨਾਥਨ?
ਲੈ ਬੱਲੇ ਓਏ ਤੇਰੇ, ਭਾਨਾ ਚਾਚਾ ਸਿਉਂ ਤਾਂ ਮੈਂ ਇਹੀ ਕੁਛ ਸਿੱਖਦਾ ਰਿਹਾ। ਭਾਨੇ ਚਾਚੇ ਨੂੰ ਫੁੱਲ ਨੌਲੇਜ ਹੈ। ਉਹ ਮੈਨੂੰ ਦੱਸਦਾ ਹੁੰਦਾ ਸੀ ਜਦੋਂ ਅਸੀਂ ਦੋਨੇ ਬਹਿੰਦੇ ਵੀ ਆਏਂ ਆ, ਆਹ ਰਿਪੋਰਟ ਹੋਣੀ ਚਾਹੀਦੀ ਹੈ, ਆਹ ਹੈ, ਉਹ ਮੈਨੂੰ ਸਾਰਾ ਪਤਾ ਹੈ ਵੀ ਕਿਹੜੀ ਸਵਾਮੀਨਾਥਨ ਰਿਪੋਰਟ ਹੈ। ਪਰ ਚਾਚਾ ਬਚਾ ਲਓ ਪੰਜਾਬ ਨੂੰ, ਹਾੜੇ ਹਾੜੇ ਬਚਾ ਲਓ, ਇਕੱਠੇ ਹੋ ਜਾਓ ਚਾਚਾ, ਆਪਦੀਆਂ ਮਤਭੇਦ ਛੱਡ ਕੇ। ਪਹਿਲਾਂ ਤਾਂ ਸਰਕਾਰ ਤੇ ਦਬਾਅ ਪਾਓ ਵੀ ਜਿਹੜਾ ਪਾਣੀ ਹੈ, ਇਹ ਦੇਖੋ ਸਾਰਿਆਂ ਨੇ ਪੀਣਾ।
ਹਾਂ, ਇਹ ਦਰਿਆਵਾਂ ਨੂੰ ਸਾਫ਼ ਕਰਨ ਦੀ ਲੋੜ ਹੈ।
ਠੀਕ ਹੈ। ਹਾਂ, ਇਹਨੂੰ ਵੀ ਸਾਫ਼ ਕਰਨ ਦੀ ਜ਼ਰੂਰਤ ਹੈ। ਬਾਕੀ ਸਾਨੂੰ ਝੋਨੇ ਤੇ ਕਣਕ ਦੇ ਗੇੜ ਚੋਂ ਕੱਢਣ ਦੀ ਜ਼ਰੂਰਤ ਹੈ।
ਲੋੜ ਹੈ, ਹਾਂ।
ਠੀਕ ਹੈ।
ਹਾਂ।
ਪਰ ਇੱਕ ਗੱਲ ਜ਼ਰੂਰ ਆ ਚਾਚਾ, ਜਿਵੇਂ ਆਪਾਂ ਇਹ ਵੀਡੀਓ ਬਣਾਇਆ ਚਾਚਾ ਗਿਆਨ ਵਾਲਾ, ਮਤਲਬ ਆਪਾਂ ਵੰਡ ਰਹੇ ਆ।
ਹਾਂ।
ਇਹ ਗਿਆਨ ਮੇਰੇ ਸਾਲੇ ਅੱਗੇ ਫੈਲਾਉਂਦੇ ਕਿਉਂ ਨਹੀਂ? ਜੇ ਗੰਦ ਪਾਉਂਦੇ ਆ ਫੇਰ ਬਾਹਲਾ ਫਿਰ ਰਹੇ, ਇਹਦੇ ਵੀ ਕੋਈ ਹੈ?
ਗਿਆਨ ਨਹੀਂ ਫੈਲਾਉਂਦੇ, ਸਹੀ ਗੱਲ ਕੋਈ ਸੁਣ ਕੇ ਰਾਜੀ ਨਹੀਂ ਹੈ।
ਹਾਂ। ਸੁਣ ਕੇ ਰਾਜੀ ਨਹੀਂ, ਸੱਚ ਸੁਣ ਕੇ ਰਾਜੀ।
ਕਬੂਤਰ ਵਾਂਗੂ ਅੱਖਾਂ ਮੀਚੀ ਬੈਠੇ ਨੇ ਪੰਜਾਬੀ ਨੇ ਜਿਹੜੇ।
ਅੱਖਾਂ ਮੀਚੀ ਬੈਠੇ ਆ।
ਬਸ ਵੀ ਜਦੋਂ ਸਾਡੇ ਤੇ ਅਟੈਕ ਉਦੋਂ ਦੇਖਾਂਗੇ।
ਉਦੋਂ ਦੇਖਾਂਗੇ।
ਐ ਨਹੀਂ ਪਤਾ ਵੀ ਬਚਣਾ ਤੁਸੀਂ ਵੀ ਨਹੀਂ, ਬਲੀ ਤੁਹਾਡੀ ਵੀ।
ਬਚਣਾ ਤੁਸੀਂ ਵੀ ਨਹੀਂ।
ਹਾਂ।
ਆਹ ਹੁਣ ਰਾਜਸਥਾਨ ਵਾਲੀਆਂ ਨਹਿਰਾਂ ਹੈ, ਕੱਲਾ ਪੰਜਾਬ ਤਾਂ ਨਹੀਂ, ਰਾਜਸਥਾਨ ਦੇ ਪਾਣੀ ਦੇ ਪੀ ਪੀ ਕੇ ਕਿੰਨੀਆਂ ਬਿਮਾਰੀਆਂ ਲੱਗਦੀਆਂ।
ਹਾਂ। ਉਹੀ ਤਾਂ ਗੱਲ ਹੈ।
ਚਾਚਾ ਮੇਰਾ ਸਾਲਾ ਰਬੜ ਵਰਗਾ ਪਾਣੀ ਜਾਂਦਾ ਚਾਚਾ ਯਾਰ।
ਕੋਈ ਦੇਖਦਾ ਹੀ ਨਹੀਂ।
ਨਾ ਕੋਈ ਸੁਣਦਾ ਹੀ ਨਹੀਂ।
ਚਲੋ ਉਹ ਤਾਂ ਨਹੀਂ ਪਾਣੀ ਖਰਾਬ ਕਰ ਰਹੇ ਕਿਸਾਨ, ਉਹ ਤਾਂ ਉਹ ਕਰ ਰਹੇ ਨੇ, ਇੰਡਸਟਰੀਆਂ ਵਾਲੇ ਕਰ ਰਹੇ ਨੇ।
ਅੰਨ੍ਹੀ ਨੂੰ ਬੋਲਾ ਧੂਈ ਫਿਰਦਾ।
ਹਾਂ।
ਚਾਚਾ ਹੋਣਾ ਪੈਣਾ।
ਇੱਕ ਟੀ-ਸ਼ਰਟ ਬਣਾਉਣ ਲਈ ਕਹਿ ਲਿਆ, ਜਿਹੜੀ ਆਪਾਂ ਟੀ-ਸ਼ਰਟ ਪਾਈ ਫਿਰਦੇ ਨੇ ਜਵਾਕ ਜੀ ਆਪਣੇ, ਜਿਹੜੀ ਪਾਈ ਫਿਰਦੇ ਨੇ ਝੁੱਗੀ ਜਿਹੀ, ਉਹਨੂੰ ਇੱਕ ਟੀ-ਸ਼ਰਟ ਨੂੰ ਬਣਾਉਣ ਲਈ ਘੱਟ ਤੋਂ ਘੱਟ ਕਹਿੰਦੇ 2000, 2700 ਲੀਟਰ ਪਾਣੀ ਖਰਾਬ ਹੁੰਦਾ।
ਹਾਂ।
ਪਹਿਲਾਂ ਕੱਪੜਾ, ਪਹਿਲਾਂ ਧਾਗਾ ਧੋਂਦੇ ਨੇ, ਫਿਰ ਕੱਪੜਾ ਜਦੋਂ ਬਣ ਜਾਂਦਾ ਹੈ, ਫਿਰ ਧੋਂਦੇ ਆ ਉਹਨੂੰ, ਫਿਰ ਸਾਫ਼ ਕਰਦੇ ਆ, ਫਿਰ ਜਦੋਂ ਰੰਗ ਚਾੜ੍ਹਦੇ ਉਹਨੂੰ, ਫਿਰ ਡਾਈ ਧੋਂਦੇ ਨੇ।
ਹੋ ਤੇਰੀ।
ਇੱਕ ਟੀ-ਸ਼ਰਟ ਨੂੰ ਬਣਾਉਣ ਲਈ 2700 ਲੀਟਰ ਪਾਣੀ ਡੁੱਲਦਾ, 2700 ਲੀਟਰ।
ਕਿਸਾਨਾਂ ਨੂੰ ਐਵੇਂ ਹੀ ਮੇਰੇ ਸਾਲੇ ਕਹੀ ਜਾਂਦੇ ਆ ਵੀ ਖਿੱਚੀ ਜਾਂਦਾ।
ਉਹੀ ਤਾਂ ਗੱਲ, ਕਿਸਾਨਾਂ ਨੂੰ ਲੋੜ ਕੀ ਹੈ ਥੱਲੋਂ ਪਾਣੀ ਖਿੱਚਣ ਦੀ ਯਾਰ? ਕਿਸਾਨਾਂ ਨੂੰ ਤਾਂ ਨਹਿਰੀ ਪਾਣੀ ਦੀ ਲੋੜ ਹੀ ਨਹੀਂ ਕਿਸਾਨਾਂ ਨੂੰ।
ਚਾਚਾ ਹੰਭਲਾ ਮਾਰੋ ਓਏ, ਬਚਾ ਲਓ ਪੰਜਾਬ ਨੂੰ।
ਆਪਣਾ ਇੱਕ ਜਿਹੜਾ ਪਾਣੀ ਉਧਰੋਂ ਆਉਂਦਾ ਆਪਣੇ ਉਹ ਹਿਮਾਚਲ ਚੋਂ ਆਉਂਦਾ।
ਹਿਮਾਚਲ ਤੋਂ, ਹਾਂ।
ਐ ਅੱਗੇ ਦਾ ਨੈਚੁਰਲ ਰੋਡ ਸੀ ਐ।
ਹਾਂ।
ਹੁਣ ਉਹ ਤੈਨੂੰ ਐ ਪਤਾ ਵੀ ਪਤਾ ਨਹੀਂ 16, ਪਤਾ ਨਹੀਂ 1700, 17 ਕਿਲੋਮੀਟਰ ਦੀ ਸੁਰੰਗ ਬਣਾ ਕੇ ਪਾਣੀ ਉਧਰ ਹੀ ਉਧਰ ਹੀ ਲੈ ਗਏ ਪਰਾਂ ਨੂੰ, ਦਿੱਲੀ ਨੂੰ ਲੈ ਗਏ ਪਾਣੀ ਤਾਹਾਂ ਤੋਂ ਮੋੜ ਕੇ ਉਧਰ ਹੀ।
ਅੱਛਾ, ਆਪਣਾ ਪਾਣੀ ਵੀ ਲੈ ਗਏ?
ਹਾਂ, ਇਹ ਠੋਕੀ ਜਾਂਦੇ ਆਪਾਂ ਨੂੰ ਤਾਂ।
ਅੱਛਾ ਅੱਛਾ।
ਹਾਂ, ਕੱਖ ਨਹੀਂ ਬਚਣਾ, ਜਾਗਰੂਕ ਹੋਣਾ ਪੈਣਾ ਇਕੱਲੇ ਇਕੱਲੇ।
ਜਾਗਰਤ ਹੋਵੋ ਚਾਚਾ।
ਬਾਹਰ ਭੱਜਣ ਨਹੀਂ ਕੁਛ ਨਹੀਂ ਬਣਨਾ, ਹੁਣ ਕਹੀ ਨਾ ਕੈਨੇਡਾ ਵਗ ਜਾ, ਕੈਨੇਡਾ ਵਗ ਜਾ।
ਨਾ ਨਾ, ਹੁਣ ਨਹੀਂ, ਹੁਣ ਤਾਂ ਖਿਆਲ ਕੱਢਤੇ ਤੇਰੀ ਗੱਲ ਸੁਣ ਕੇ।
ਹਾਂ।
ਇੱਕ ਹੋਵੋ, ਨਾਲੇ ਕਿਸਾਨਾਂ ਦਾ ਸਾਥ ਦਿਓ ਧਰਨੇ 'ਚ ਜਾ ਕੇ।
ਹਾਂ।
ਜੇ ਇਕੱਠੇ ਰਹਿ ਜਾਂਗੇ ਜੜਵੈੜੋ, ਮਤਭੇਦ ਸਾਰੇ ਕੱਢ ਕੇ ਇੱਕ ਹੋ ਕੇ ਚੱਲੋ।
ਉਧਰ ਦੱਸ ਉਹਨਾਂ ਨੂੰ, ਸਿੱਖਿਆ ਦੇ ਲੋਕਾਂ।
ਸੋ ਇਹ ਸਾਰਿਆਂ ਨੂੰ ਇਹੀ ਗੱਲ ਕਹਿੰਦੇ ਆ ਵੀ ਪੰਜਾਬ ਨੂੰ ਬਚਾ ਲਓ, ਮਤਭੇਦ ਛੱਡੋ, ਲੜਾਈਆਂ ਲੜੂਈਆਂ ਮਾਫ ਕਰੋ, ਇੱਕ ਹੋ ਕੇ ਚੱਲੋ। ਹਾੜੇ ਹਾੜੇ ਉਹ ਪੰਜਾਬ ਦਾ ਪਾਣੀ ਗਰੀਬ ਵੀ ਪੀਂਦਾ, ਅਮੀਰ ਵੀ ਪੀਂਦਾ, ਲੀਡਰ ਵੀ ਪੀਂਦਾ, ਫਕੀਰ ਵੀ ਪੀਂਦਾ। ਓਏ ਇਹ ਤੇ ਗੌਰ ਕਰੋ ਸਰਕਾਰੇ, ਜੇ ਤੁਸੀਂ ਪਾਣੀ ਸਾਫ਼ ਕਰਤਾ ਨਾ, ਤੁਹਾਨੂੰ ਰਹਿੰਦੀ ਦੁਨੀਆ ਤੱਕ ਅਗਲੇ ਕਹਿਣਗੇ ਵੀ ਪਾਣੀ ਸਾਫ਼ ਕਰਤਾ। ਕੱਚ ਵਰਗਾ ਪਾਣੀ ਸੀ ਮੇਰਾ ਸਾਲਾ, ਬੁਰਾ ਹਾਲ ਹੈ। ਆਹ 2 ਦਿਨ ਪਾਣੀ ਖੜ੍ਹ ਜੇ, ਮੁਸ਼ਕ ਮਾਰਦਾ। ਇਸ ਕਰਕੇ ਇਕੱਠੇ ਹੋਵੋ, ਹੰਭਲਾ ਮਾਰੋ, ਸਰਕਾਰ ਦੇ ਕੰਨ ਤੱਕ ਗੱਲ ਪਹੁੰਚਾਵੋ। ਠੀਕ ਹੈ ਚਾਚਾ?
ਠੀਕ ਹੈ।
ਮੈਸੇਜ ਦੇਤਾ, ਅਮਲ ਮੇਰੇ ਸਾਲੇ ਕਿਸੇ ਨੇ ਨਹੀਂ ਕਰਨਾ। ਠੀਕ ਹੈ, ਅਮਲ ਨਹੀਂ ਕਰਦਾ ਕੋਈ।
ਤੁਰ ਪਾ ਚੰਗਾ।
ਚੱਲ ਮੈਸੇਜ ਦੇਤਾ, ਜਦੋਂ ਅਮਲ ਹੀ ਨਹੀਂ ਕਰਦੇ, ਬੋਲੇ ਦਾ ਫਾਇਦਾ ਟੱਟੂ, ਉਹੀ ਬਾਂਸ, ਉਹੀ ਬਾਂਸਰੀ, ਠੀਕ ਹੈ, ਉਹੀ ਥਾਣੇਦਾਰ, ਉਹੀ ਸੰਤਰੀ। <laughs> ਚਾਚਾ ਮੈਂ ਰਾਈਟਰ ਬਣ ਰਿਹਾ। ਚਾਚਾ ਪਾ ਲਈ ਅੱਜ, ਪਹਿਲੇ ਤੋੜ ਦੀ ਦੇਰ ਨਹੀਂ ਹੁਣ ਫਿਰ। ਚੱਲ ਠੀਕ ਆ, ਵਧੀਆ ਬਣ ਗਈ ਹੈ ਨਾ।